ਲਓ ਜੀ, A K Collection main ਬਾਜ਼ਾਰ KURALI ਆਪਾਂ ਪਹੁੰਚ ਚੁੱਕੇ ਆ ਤੇ ਤੁਹਾਨੂੰ ਦਿਖਾਉਣੇ ਆ ਹੁਣ ਜੋ ਇਹਨਾਂ ਕੋਲ ਹੈ ਵੈਰਾਈਟੀ।
ਪੁੱਤ ਆ ਲਓ ਜੀ, ਕਰੋ ਚੈੱਕ ਡਿਜ਼ਾਈਨਿੰਗ। ਸੇਲ ਲਾਤੀ, ਦੀਵਾਲੀ ਧਮਾਕਾ, A K Collection main ਬਾਜ਼ਾਰ KURALI, ਸੂਟਾਂ ਦੀ ਭਾਰੀ ਸੇਲ। ਆ ਲਓ, ਬਾਜ਼ਾਰ ਦਾ ਰੇਟ ਹੈਗਾ ਸਾਢੇ ਤਿੰਨ ਸੌ, ਢਾਈ ਸੌ ਰੁਪਏ 'ਚ ਦੇਣਾ, ਢਾਈ ਸੌ ਰੁਪਏ 'ਚ। ਜਿਹੜਾ ਮਰਜ਼ੀ ਰੰਗ ਲੈ ਲਿਓ, ਜਿਹੜਾ ਮਰਜ਼ੀ ਰੰਗ, ਜਿੰਨੇ ਮਰਜ਼ੀ ਸੂਟ ਲੈ ਲਿਓ।
ਸਿਰਫ ਢਾਈ ਸੌ।
ਦੀਵਾਲੀ ਦੀ ਸੇਲ ਲੱਗੀ ਹੈ, ਪੰਜ ਦਿਨਾਂ ਦੀ ਸੇਲ, ਇੱਕੀ ਤਰੀਕ ਤੱਕ ਰਹਿਣੀ ਹੈ ਸੇਲ ਇਹ। ਕੋਈ ਦਸ ਦਿਨ ਨਹੀਂ, ਕੋਈ ਪੰਦਰਾਂ ਦਿਨ ਨਹੀਂ, ਸਿਰਫ ਪੰਜ ਦਿਨ ਦੀ ਸੇਲ ਹੈ। ਆ ਲਓ, ਪਲੇਨ ਫੈਬਰਿਕ ਲੈ ਲਿਓ, ਜੋ ਮਰਜ਼ੀ ਲੈ ਲਿਓ। ਆ ਲਓ, ਆਹ ਸੂਟ ਦੇਖ ਲਓ, ਢਾਈ ਸੌ ਰੁਪਏ ਦਾ ਸ਼ਰਾਰਾ ਸੂਟ। ਬਾਜ਼ਾਰ ਮਾ ਵਿਕ ਰਿਹਾ ਪੈਂਤੀ ਪੈਂਤੀ ਸੌ ਰੁਪਏ ਦਾ, ਇੱਕ ਲੱਖ ਦੇਣਾ ਚੌਦਾਂ ਸੌ ਨੜਿਨਵੇਂ ਰੁਪਏ ਦਾ। ਰਾਜਾ ਰਾਣੀ ਵਾਲਾ ਸੂਟ ਚੌਦਾਂ ਸੌ ਨੜਿਨਵੇਂ ਰੁਪਏ ਦਾ। ਆ ਲਓ, ਅਗਲਾ ਡਿਜ਼ਾਈਨ ਚੈੱਕ ਕਰ ਲਓ। ਗਲਾਸ ਦਾ ਕੱਪੜਾ ਏ, ਗਲਾ ਏ, ਪੱਲਾ ਏ, ਬਾਜੂ ਹੈ, ਪੌਂਚੇ, ਸੇਮ ਫੋਟੋ ਨਾਲ ਦਾ ਪੀਸ ਹੈ, ਮਾਡਲ ਨੇ ਪਾਇਆ ਹੋਇਆ, ਚੈੱਕ ਕਰ ਲਓ। ਰੇਟ ਦੀ ਰਹੂਗੀ ਗਰੰਟੀ, ਹਿੰਦੁਸਤਾਨ ਦਾ ਵੱਡਾ ਵੱਡਾ ਚੈਲੰਜ ਹੋਊਗਾ। ਰੇਟ ਜੋ ਰੇਟ ਏਕੇ ਵਾਲਿਆਂ ਨੇ ਦੇਤਾ, ਉਹ ਰੇਟ ਕੋਈ ਨਹੀਂ ਦਊਗਾ। ਕਿੰਨੇ ਦਾ? ਸਿਰਫ ਸਤਾਰਾਂ ਸੌ ਨੜਿਨਵੇਂ, ਅਠਾਰਾਂ ਸੌ ਨੜਿਨਵੇਂ। ਆ ਚੈੱਕ ਕਰ ਲਓ, ਤੇਰਾਂ ਸੌ ਨੜਿਨਵੇਂ ਰੁਪਏ। ਅਗਲਾ ਚੈੱਕ ਕਰ ਲਓ, ਗਿਆਰਾਂ ਸੌ ਰੁਪਏ ਦਾ। ਉੱਤੇ ਅਗਲਾ ਚੈੱਕ ਕਰ ਲਓ, ਗਿਆਰਾਂ ਸੌ ਰੁਪਏ ਦਾ ਸ਼ਰਾਰਾ ਸੂਟ। ਇਸ ਤੋਂ ਇਲਾਵਾ ਹਜ਼ਾਰਾਂ ਵੈਰਾਈਟੀਆਂ ਮਿਲ ਜੂਗੀਆਂ। ਆਜੋ ਅੰਦਰ, ਹੋਰ ਦਿਖਾਉਂਦਾ ਤੁਹਾਨੂੰ ਵੈਰਾਈਟੀ। ਹਜੇ ਤੱਕ ਖਾਨ ਹੈ ਏਕੇ ਵਾਲੇ। ਓਏ ਆਪਣੇ ਹਰ ਇੱਕ ਚੀਜ਼ ਮਿਲੂਗੀ, ਚਾਹੇ ਲੈ ਲਓ ਬੱਚਿਆਂ ਦਾ, ਚਾਹੇ ਲੈ ਲਓ ਲੇਡੀਜ਼। ਆ ਲਓ, ਕਰੋ ਚੈੱਕ, ਡਿਜ਼ਾਈਨਰ ਪੀਸ ਹੈ ਬੱਚਿਆਂ ਦਾ, ਗਰਮ ਸਟਾਕ ਆ ਗਿਆ, ਸੇਲ ਲੱਗੀ ਦੇ ਉੱਤੇ ਵੀ ਭਾਰੀ। ਆ ਲਓ, ਆ ਕਰ ਲਓ ਚੈੱਕ। ਬਾਜ਼ਾਰ ਮਾ ਵੀ ਢਾਈ ਸੌ ਤਿੰਨ ਸੌ ਦੀ, ਏਕੇ ਵਾਲੇ ਦੇਣੀ ਸੌ ਰੁਪਏ ਦੀ। ਕਰ ਲਓ ਚੈੱਕ ਡਿਜ਼ਾਈਨਿੰਗ ਆ, ਮਾਲ ਆ ਗਿਆ ਫੁੱਲ। ਆਜੋ ਅੱਗੇ ਆਜੋ, ਹੋਰ ਵੈਰਾਈਟੀ ਹੈਗੀ ਬਹੁਤ। ਆ ਲਓ, ਕਰੋ ਚੈੱਕ, ਸ਼ਰਾਰੇ ਗਰਾਰੇ ਜੋ ਮਰਜ਼ੀ ਲੈ ਲਿਓ। ਆ ਲਓ, ਕਰੋ ਚੈੱਕ ਡਿਜ਼ਾਈਨਿੰਗ। ਆ ਲਓ, ਕਰੋ ਚੈੱਕ, ਕਿਆ ਵਧੀਆ ਡਿਜ਼ਾਈਨ ਹੈ। ਚੌਦਾਂ ਸੌ ਨੜਿਨਵੇਂ ਰੁਪਏ ਦਾ ਸ਼ਰਾਰਾ ਸੂਟ। ਆ ਲਓ, ਗਿਆਰਾਂ ਸੌ ਰੁਪਏ ਦਾ ਸ਼ਰਾਰਾ ਸੂਟ। ਜਿੰਨੀ ਮਰਜ਼ੀ ਵੈਰਾਈਟੀ ਲੈ ਲਿਓ। ਆ ਲਓ, ਬੱਚਿਆਂ ਦੇ ਚਾਹੇ ਲੈ ਲਿਓ ਗਾਊਨ, ਚਾਹੇ ਲੈ ਲਿਓ ਸ਼ਰਾਰੇ, ਸਾਰੀ ਵੈਰਾਈਟੀ ਮਿਲੂਗੀ ਇੱਕੇ ਛੱਤ ਨੀਚੇ। ਪੰਜ ਦਿਨਾਂ ਦੀ ਲੱਗੀ ਹੈ ਸੇਲ, ਦੀਵਾਲੀ ਦੀ ਧਮਾਕਾ ਸੇਲ, ਬੰਪਰ ਸੇਲ। ਇਹੋ ਜਿਹੀ ਸੇਲ ਨਾ ਲੱਗੀ ਹੈ ਨਾ ਲੱਗਣੀ ਹੈ। ਆ ਲਓ, ਕੋਟ ਪੈਂਟ ਦਾ ਕੱਪੜਾ, ਕੋਟ ਪੈਂਟ ਦਾ ਕੱਪੜਾ। ਆ ਲਓ, ਕਰੋ ਚੈੱਕ। ਬਾਜ਼ਾਰ 'ਚ ਵਿਕਦਾ ਪੈਂਤੀ ਸੌ ਰੁਪਏ ਦਾ, ਏਕੇ ਵਾਲੇ ਨੇ ਸਵਾ ਕੇ ਦੇਣਾ ਤੁਹਾਨੂੰ ਪੈਂਤੀ ਸੌ ਰੁਪਏ ਦਾ। ਟੂ ਪੀਸ ਸਵਾ ਕੇ ਦਊਂਗੇ ਪੈਂਤੀ ਸੌ ਰੁਪਏ ਦਾ। ਜਿੰਨੇ ਮਰਜ਼ੀ ਰੰਗ ਲੈ ਲਿਓ। ਆ ਲਓ, ਕਲਰ ਚੈੱਕ ਕਰ ਲਓ, ਜਿੰਨੇ ਮਰਜ਼ੀ ਕਲਰ ਲੈ ਲਿਓ, ਸਵਾ ਕੇ ਦਊਂਗੇ ਪੈਂਤੀ ਪੈਂਤੀ ਸੌ ਰੁਪਏ 'ਚ। ਰੰਗਾ ਪਾ ਲਓ, ਇੱਧਰ ਐਹੀ ਨਿਗਾਹ ਮਰਾ ਦਿਓ, ਮਾਲ ਬਹੁਤ ਪਿਆ। ਜਿੰਨੇ ਮਰਜ਼ੀ ਕਲਰ ਲੈ ਲਿਓ, ਜਿਹੜਾ ਮਰਜ਼ੀ ਰੰਗ ਲੈ ਲਿਓ, ਚਾਹੇ ਲੈ ਲਿਓ ਬੱਚਿਆਂ ਦੀ ਵੈਰਾਈਟੀ, ਚਾਹੇ ਲੈ ਲਿਓ ਬੜਿਆਂ ਦੀ ਵੈਰਾਈਟੀ, ਸਾਰੀ ਵੈਰਾਈਟੀ ਮਿਲੂਗੀ। ਆ ਲਓ, ਕਰੋ check designing. Party wear suit ਚਾਹੇ ਮੁੰਡਿਆਂ ਦੇ ਲੈ ਲਿਓ, ਚਾਹੇ ਕੁੜੀਆਂ ਦੇ ਲੈ ਲਿਓ, ਸਾਰੇ ਡਿਜ਼ਾਈਨ ਮਿਲੂਗੇ ਇੱਕ ਤੇ ਇੱਕ। ਆ ਲਓ, ਜੈਕਟ ਵਾਲਾ ਸੂਟ ਕਰੋ ਚੈੱਕ, ਗਰਲਿਸ਼, ਕਿੰਨਾ ਸੋਹਣਾ ਡਿਜ਼ਾਈਨ ਹੈ, ਪਾਰਟੀ ਵੇਅਰ ਪੀਸ ਹੈ ਨਾ। ਆ ਲਓ, ਮਾਲ ਨੇ ਕਰਾਈ ਹੋਈ ਹੈ ਫੁੱਲ ਧੰਨ ਧੰਨ। ਆਣਾ ਕਿੱਥੇ ਹੈ? A K Collection main ਬਾਜ਼ਾਰ KURALI। ਲੋਕੀ ਲਾਂਦੇ ਪੁਰਾਣੇ ਮਾਲ ਦੀ ਸੇਲ, ਏਕੇ ਵਾਲੇ ਨੇ ਲਾਈ ਹੈ ਨਵੇਂ ਮਾਲ ਦੀ ਸੇਲ ਪੰਜ ਦਿਨ ਦੀ। ਜਿਹਨੇ ਲੈਣਾ ਵਧੀਆ ਕੱਪੜਾ, ਵਧੀਆ ਕੁਆਲਿਟੀ, ਰੇਟ ਜਾਇਜ਼, ਆਣਾ ਕਿੱਥੇ ਪੈਣਾ? A K Collection main ਬਾਜ਼ਾਰ KURALI। ਮੁੱਕਿਆ ਨਹੀਂ ਹਜੇ, ਹਜੇ ਵੀਡੀਓ ਚੱਲਣ ਤੋਂ ਅੱਗੇ ਤੱਕ ਦੇਖੀ ਜਾਇਓ। ਆ ਲਓ, ਕੁੜਤਾ ਪਜਾਮਾ। ਬਾਜ਼ਾਰ ਚ ਲਾਉਂਦੇ ਠੰਡੇ ਕੁੜਤੇ ਪਜਾਮੇ ਦੀ ਸੇਲ, ਏਕੇ ਵਾਲੇ ਨੇ ਨਵੇਂ ਮਾਲ ਦੀ ਸੇਲ ਲਾਈ ਹੈ ਗਰਮ ਕੁੜਤੇ ਪਜਾਮੇ ਦੀ। ਰੋਇਲ ਵੂਲ ਦਾ ਕੱਪੜਾ ਹੈ, ਬ੍ਰਾਂਡਡ ਕੱਪੜਾ ਹੋਊਗਾ ਸਾਰਾ।
ਰੰਗ ਲੈ ਲਿਓ ਜਿੰਨੇ ਮਰਜ਼ੀ। ਰੇਟ ਕਿੰਨਾ ਰਹੂਗਾ? ਸਾਢੇ ਤਿੰਨ ਸੌ ਰੁਪਏ ਦਾ ਗਰਮ ਕੁੜਤਾ ਪਜਾਮਾ। ਚੱਕੋ, ਜਿੰਨੇ ਮਰਜ਼ੀ ਰੰਗ ਲੈ ਲਿਓ, ਜਿੰਨੇ ਮਰਜ਼ੀ। ਵੀਡੀਓ ਲੰਬੀ ਨਾ ਹੋ ਜਾਵੇ, ਇਸ ਕਰਕੇ ਥੋੜਾ ਥੋੜਾ ਮਾਲ ਦਿਖਾ ਰਿਹਾ ਤੁਹਾਨੂੰ ਸਾਰਾ ਮੈਂ। ਆ ਲਓ, ਕਰੋ ਚੈੱਕ ਡਿਜ਼ਾਈਨਿੰਗ। ਆ ਲਓ, ਹੁਣ ਇਹ ਤੋਂ ਬਾਅਦ ਆ ਜਾਓ, ਹੋਰ ਵਧੀਆ ਆਈਟਮਾਂ। ਆ ਲਓ, ਕਰੋ ਚੈੱਕ। ਬਾਜ਼ਾਰ ਦਾ ਰੇਟ ਹੈਗਾ ਸਾਢੇ ਬਾਰਾਂ ਸੌ ਰੁਪਏ, A K Collection ਨੇ ਦੇਣਾ ਕਿੰਨੇ ਦਾ? ਸਿਰਫ ਚਾਰ ਸੌ ਨੜਿਨਵੇਂ ਰੁਪਏ ਦਾ ਸੂਟ। ਕਰੋ ਚੈੱਕ। ਆ ਲਓ, ਢਾਈ ਸੌ ਰੁਪਏ ਦਾ, ਕਰੋ ਚੈੱਕ। ਵੈਰਾਈਟੀ ਬਹੁਤ ਹੈ। ਰਾਜਾ ਰਾਣੀ ਦੋ ਇੱਕ ਸੂਟ ਪਹਿਲਾਂ ਤਾਂ ਮੈਨੂੰ ਰਾਜਾ ਰਾਣੀ ਦਾ ਦੇ ਦਿਓ। ਆ ਲਓ ਜੀ, ਕਰੋ ਚੈੱਕ ਰਾਜਾ ਦੀ ਰਾਣੀ। ਇਹ ਪਿਓਰ ਰਾਜਾ ਰਾਣੀ ਹੈ, ਪਿਓਰ ਦੇ ਉੱਤੇ ਹੈ, ਕਰੇਪ ਕਰੂਪ ਦੇ ਉੱਤੇ ਨਹੀਂ ਹੈਗੀ। ਜਿਹੜੀ ਬਾਜ਼ਾਰ ਮਾ ਵਿਕਰੀ ਪੰਜ ਪੰਜ ਸੌ ਵਾਲੀ ਰਾਜਾ ਰਾਣੀ, ਉਹ ਰਾਜਾ ਰਾਣੀ ਨਹੀਂ ਹੈਗੀ, ਓਰੀਜਨਲ ਰਾਜਾ ਰਾਣੀ ਹੈ। ਦੁਪੱਟੇ ਪਿਓਰ ਦੇ, ਸਲਵਾਰਾਂ ਵੀ ਪਿਓਰ ਦੀਆਂ। ਰੇਟ ਕਿੰਨਾ? ਸਿਰਫ ਚੌਦਾਂ ਸੌ ਨੜਿਨਵੇਂ, ਚੌਦਾਂ ਸੌ ਨੜਿਨਵੇਂ। ਆਜੋ ਉੱਪਰ ਚੱਲਦੇ ਆ, ਹੋਰ ਵੈਰਾਈਟੀ ਬਹੁਤ ਦਿਖਾਉਂਦਾ ਤੁਹਾਨੂੰ। ਹਰ ਇੱਕ ਆਈਟਮ ਤੇ ਸੇਲ ਲਾਤੀ, ਹਰ ਇੱਕ ਆਈਟਮ ਤੇ, ਚਾਹੇ ਲੈ ਲਿਓ ਲਹਿੰਗੇ, ਚਾਹੇ ਲੈ ਲਿਓ ਸ਼ਰਾਰੇ। ਆਜੋ ਉੱਪਰ ਚੱਲਦੇ, ਆਜੋ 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 ਆਜੋ। ਵੈਰਾਈਟੀ ਹੈਗੀ। ਲਹਿੰਗਾ ਸੂਟ ਬਾਜ਼ਾਰ 'ਚ ਵਿਕ ਰਿਹਾ ਪੰਜ ਪੰਜ ਹਜ਼ਾਰ ਦਾ। ਗਲਾ ਏ, ਪੱਲਾ ਏ, ਬਾਜੂ ਹੈ, ਪੌਂਚੇ ਕੱਢੇ ਹੋਏ ਆ। ਲਹਿੰਗਾ ਸੂਟ ਹੈ ਜੀ ਇਹ। ਆ ਲਓ, ਕਰੋ ਚੈੱਕ। ਨਾਲ ਲਹਿੰਗਾ ਦੇਖ ਲਓ, ਕਿੰਨਾ ਸੋਹਣਾ ਲਹਿੰਗਾ ਬਣਿਆ ਹੋਇਆ। ਕਰੋ ਚੈੱਕ ਡਿਜ਼ਾਈਨਿੰਗ। ਰੇਟ ਦਾ ਰਹੂਗਾ ਵੱਡਾ ਧਮਾਕਾ, ਮਾਰਕੀਟ ਨਾਲੋਂ ਦੇਣਾ ਬਹੁਤ ਹੀ ਸਸਤਾ ਤੇ ਰੀਜ਼ਨੇਬਲ ਰੇਟ। ਵੀਡੀਓ ਐਤਕੀ ਲੰਬੀ ਹੋਊਗੀ, ਸਾਰੀ ਵਧੀਆ ਹੋਊਗੀ, ਸਕਿਪ ਨਾ ਕਰਿਓ, ਪੂਰੀ ਵੀਡੀਓ ਦੇਖਿਓ ਤਾਂ ਕਿ ਮੁੰਡਿਆਂ ਦਾ, ਕੁੜੀਆਂ ਦਾ, ਭੈਣਾਂ ਦਾ, ਭਾਈਆਂ ਦਾ, ਸਭ ਦਾ ਫਾਇਦਾ ਹੋ ਸਕੇ। ਆ ਲਓ, ਆ ਕਰੋ ਚੈੱਕ ਡਿਜ਼ਾਈਨਿੰਗ। ਆ ਵੀ ਡਿਜ਼ਾਈਨ ਬਹੁਤ ਸੋਹਣਾ, ਸੁਪਰ ਪਾਸ ਡਿਜ਼ਾਈਨਿੰਗ ਹੈ ਇਹ ਸਾਰੀਆਂ। ਰੇਟ ਕਿੰਨਾ ਦੇਣਾ? ਸਿਰਫ ਸੋਲਾਂ ਸੌ ਰੁਪਏ ਦਾ। ਸੋਲਾਂ ਸੌ ਰੁਪਏ ਦਾ ਲਹਿੰਗਾ ਚੋਲੀ ਦੇ ਦੇਣਾ ਸੋਲਾਂ ਸੌ ਰੁਪਏ ਦਾ। ਕੋਈ ਪੰਜ ਹਜ਼ਾਰ ਨਹੀਂ, ਕੋਈ ਪੈਂਤੀ ਸੌ ਨਹੀਂ, ਸਿਰਫ ਸੋਲਾਂ ਸੋਲਾਂ ਸੌ ਰੁਪਏ ਦੇ ਲਹਿੰਗੇ ਦੇ ਦੇਣੇ। ਕਰੋ ਚੈੱਕ ਡਿਜ਼ਾਈਨਿੰਗਾਂ, ਇੱਕ ਤੇ ਇੱਕ ਵੈਰਾਈਟੀ ਹੈ। ਆ ਲਓ, ਇਹਤੇ ਬਾਅਦ ਕਹਿੰਦੇ ਪਾਰਟੀ ਵੇਅਰ ਸੂਟ ਲੈਣੇ ਆ, ਆਣਾ ਪੈਣਾ ਕਿੱਥੇ? A K Collection. ਲੋਕ ਲਾਂਦੇ ਸਸਤੇ ਸੂਟਾਂ ਦੀ ਸੇਲ, A K ਵਾਲਿਆਂ ਨੇ ਲਾਈ ਹੈ ਪਾਰਟੀ ਵੇਅਰ ਸੂਟਾਂ ਦੀ ਸੇਲ। ਆ ਲਓ, ਅੱਠ ਹਜ਼ਾਰ ਰੁਪਏ ਵਾਲਾ ਸੂਟ ਹੈ, ਕੰਮ ਦੇਖ ਲਓ ਕਿੰਨਾ ਸੋਹਣਾ ਹੋਇਆ ਵਾ। ਰੇਟ ਲਾ ਕੇ ਦਊਂਗਾ ਪੱਚੀ ਸੌ ਰੁਪਏ ਦਾ। ਇਹ ਜਿਹੜਾ ਪੱਚੀ ਸੌ ਤੱਕ ਦਾ ਰੇਟ ਹੈ, ਸਿਰਫ ਪੰਜ ਦਿਨ ਦੀ ਸੇਲ ਹੈ, ਪੰਜ ਦਿਨ ਦੀ, ਇੱਕੀ ਤਰੀਕ ਤੱਕ ਰੇਟ ਰਹਿਣਾ ਇਹ। ਉਸ ਤੋਂ ਬਾਅਦ ਰੇਟ ਹੋ ਜਾਣਾ ਇਹਦਾ ਬਿਆਲੀ ਸੌ ਰੁਪਏ, ਉਸ ਤੋਂ ਬਾਅਦ ਰੇਟ ਹੋ ਜਾਣਾ ਬਿਆਲੀ ਸੌ ਰੁਪਏ। ਪੰਜ ਦਿਨ ਦੀ ਸੇਲ ਹੈ। ਕਿੰਨਾ ਦੇਣਾ ਪੰਜ ਦਿਨ ਰੇਟ? ਸਿਰਫ ਪੱਚੀ ਸੌ, ਪੱਚੀ ਸੌ, ਪੱਚੀ ਸੌ। ਆ ਲਓ, ਕਰੋ ਚੈੱਕ ਡਿਜ਼ਾਈਨਿੰਗ ਆ। ਮਾਲ ਆਇਆ ਵਾ ਫੁੱਲ, ਲਖਨਊ ਦੇ, ਕਾਨਪੁਰ ਦੇ, ਜਿਹੜੇ ਮਰਜ਼ੀ ਡਿਜ਼ਾਈਨ ਲੈ ਲਿਓ। ਆ ਲਓ, ਵੈਰਾਈਟੀਆਂ ਬਹੁਤ ਹੈ, ਮਾਲ ਬਹੁਤ ਹੈ, ਇੱਕ ਤੇ ਇੱਕ ਡਿਜ਼ਾਈਨਿੰਗ ਹੈ। ਆ ਲਓ, ਆ ਲਓ, ਸੇਮ ਫੋਟੋ ਨਾਲ ਦਾ ਪੀਸ ਆ। ਬ੍ਰਾਈਡਲ ਸੂਟ ਬਾਜ਼ਾਰ ਮਾ ਵਿਕ ਰਿਹਾ ਅੱਠ ਹਜ਼ਾਰ ਨੌ ਹਜ਼ਾਰ ਰੁਪਏ ਦਾ। ਆ ਲਓ, ਕਰੋ ਚੈੱਕ, ਕਿੰਨਾ ਹੈਵੀ ਸੂਟ ਹੈ। ਕੋਈ ਅੱਠ ਹਜ਼ਾਰ ਨਹੀਂ ਲੈਣਾ, ਕੋਈ ਨੌ ਹਜ਼ਾਰ ਨਹੀਂ, ਸਿਰਫ ਚੌਵੀ ਸੌ ਨੜਿਨਵੇਂ, ਚੌਵੀ ਸੌ ਨੜਿਨਵੇਂ। ਕੰਮ ਚੈੱਕ ਕਰ ਲਓ ਕਿੰਨਾ ਸੋਹਣਾ। ਦੀਵਾਲੀ ਦੀ ਲੱਗੀ ਭਾਰੀ ਸੇਲ। ਫੁੱਲ ਪਿਓਰ ਦਾ ਕੱਪੜਾ ਹੈ, ਹੈਂਡ ਵਰਕ ਦਾ ਕੰਮ ਹੋਇਆ ਵਾ। ਜਿਨ੍ਹਾਂ ਨੇ ਲੈਣਾ ਵਧੀਆ ਵਿਆਹ ਸ਼ਾਦੀਆਂ ਦਾ ਕੱਪੜਾ, ਆਜੋ ਫਟਾਫਟ। ਪੰਜ ਦਿਨ ਦੀ ਲਾਤੀ ਏਕੇ ਵਾਲਿਆਂ ਨੇ ਭਾਰੀ ਸੇਲ। ਆ ਲਓ, ਕਰੋ ਚੈੱਕ ਡਿਜ਼ਾਈਨਿੰਗ। ਸਾਗਰ ਭਾਜੀ, ਕੋਟ ਪੈਂਟ ਦੋ ਤਿੰਨ ਚਾਰ ਪੀਸ ਮੈਨੂੰ।
ਗਰਮ ਤੁਹਾਨੂੰ ਮੈਂ ਦਿਖਾਏ ਸੀਗੇ, ਆ ਦੇਖ ਲਓ, ਆ ਵੀ ਪਏ ਆ ਉਹਨਾਂ ਦੇ ਰੰਗ ਲੱਗੇ ਹੋਏ, ਜਿਹੜਾ ਮਰਜ਼ੀ ਰੰਗ ਲੈ ਲਿਓ, ਸਾਢੇ ਤਿੰਨ ਸੌ ਰੁਪਏ ਮਾ ਦੇਣਾ ਏ, ਸਾਢੇ ਤਿੰਨ ਸੌ ਰੁਪਏ ਮਾ। ਆ ਲਓ, ਦੀਵਾਲੀ ਦੀ ਸੇਲ ਲਾਤੀ, A K collection main ਬਾਜ਼ਾਰ KURALI। ਕੋਟ ਪੈਂਟ ਰਹੂੰਗਾ ਥ੍ਰੀ ਪੀਸ, ਹਜ਼ਾਰਾਂ ਹੀ ਰੰਗ ਮਿਲ ਜੂਗੇ, ਹਜ਼ਾਰਾਂ ਹੀ ਰੰਗ। ਰੇਟ ਕਿੰਨਾ ਰਹੂੰਗਾ? ਸਿਰਫ ਚੌਦਾਂ ਸੌ ਨੜਿਨਵੇਂ ਰੁਪਏ। ਦੀਵਾਲੀ ਦੀ ਧਮਾਕਾ ਸੇਲ ਹੋਰ ਕਿਆ ਕਰਤੀ ਏਕੇ ਵਾਲੇ ਨੇ, ਨਾਲ ਕਰਤੀ ਸ਼ਰਟ ਫਰੀ, ਨਾਲ ਮਿਲੂਗੀ ਸ਼ਰਟ ਫਰੀ। ਜਿੰਨੇ ਮਰਜ਼ੀ ਆਰਟੀਕਲ ਲੈ ਲਿਓ, ਜਿੰਨੇ ਮਰਜ਼ੀ ਰੰਗ ਲੈ ਲਿਓ। ਕੋਟ ਪੈਂਟਾਂ ਦੇ ਵੀ, ਬੱਚਿਆਂ ਦੇ ਵੀ ਮਿਲ ਜੂਗੇ, ਬੜਿਆਂ ਦੇ ਵੀ ਮਿਲ ਜੂਗੇ। ਆ ਲਓ, ਬੱਚਿਆਂ ਦੀ ਵੀ ਲਾਤੀ ਸੇਲ, ਨਾਲੇ ਕੋਟ ਪੈਂਟ ਦੀ। ਕਰੋ ਚੈੱਕ ਡਿਜ਼ਾਈਨਿੰਗ। ਬਾਜ਼ਾਰ ਦਾ ਰੇਟ ਹੈਗਾ ਪੰਦਰਾਂ ਸੌ ਅਠਾਰਾਂ ਸੌ ਰੁਪਏ। ਥ੍ਰੀ ਪੀਸ ਕੋਟ ਪੈਂਟ ਹੈ, ਏਕੇ ਵਾਲੇ ਨੇ ਕਿੰਨੇ ਦੇਣਾ? ਸਿਰਫ ਸੱਤ ਸੌ ਨੜਿਨਵੇਂ ਰੁਪਏ ਦਾ। ਪੰਜ ਦਿਨ ਦਾ ਰੇਟ ਰਹੂੰਗਾ ਇਹ, ਉਹ ਤੋਂ ਬਾਅਦ ਰੇਟ ਉੱਪਰ ਥੱਲੇ ਹੋ ਸਕਦੇ ਆ। ਇਹ ਰੇਟ ਦੀ ਗਰੰਟੀ ਸਿਰਫ ਪੰਜ ਦਿਨ ਦੀ ਗਰੰਟੀ ਹੈ। ਰੇਟ ਦਾ ਵੱਡਾ ਵੱਡਾ ਚੈਲੰਜ ਹੈ। ਆਜੋ ਫਟਾਫਟ, ਹੋਰ ਦਿਖਾਉਂਦਾ, ਆਜੋ ਉੱਪਰ ਆਜੋ, ਹੋਰ ਚੱਲਦੇ ਆ, ਹਜੇ ਵੈਰਾਈਟੀਆਂ ਬਹੁਤ ਆ। ਆ ਲਓ, ਪਹਿਲਾਂ ਗਰਮ ਵੀ ਦੇਖ ਲਓ, ਇੱਕ ਨਿਗਾਹ ਮਰਾ ਲਓ ਗਰਮ ਸੂਟਾਂ ਦੀ। ਆ ਲਓ, ਕਰੋ ਚੈੱਕ। ਤਿੰਨ ਸੌ ਨੜਿਨਵੇਂ ਰੁਪਏ ਮਾ ਪੰਜ ਮੀਟਰ ਸੂਟ ਹੈ, ਨਾਲ ਸ਼ੋਲਾ ਹੈ, ਸਿਰਫ ਤਿੰਨ ਸੌ ਨੜਿਨਵੇਂ, ਕੋਈ ਸੱਤ ਸੌ ਨਹੀਂ, ਕੋਈ ਅੱਠ ਸੌ ਨਹੀਂ, ਤਿੰਨ ਸੌ ਨੜਿਨਵੇਂ ਰੁਪਏ ਮਾ ਗਰਮ ਸੂਟ। ਕਰੋ ਚੈੱਕ, ਜਿੰਨੇ ਮਰਜ਼ੀ ਪ੍ਰਿੰਟ ਲੈ ਲਿਓ, ਜਿੰਨੀ ਮਰਜ਼ੀ ਵੈਰਾਈਟੀ ਲੈ ਲਿਓ, ਗਰਮ ਸੂਟ ਆ। ਆ ਲਓ, ਕਰੋ ਚੈੱਕ। ਤਿੰਨ ਸੌ ਨੜਿਨਵੇਂ ਰੁਪਏ ਮਾ ਜਿੰਨੇ ਮਰਜ਼ੀ ਆਰਟੀਕਲ ਲੈ ਲਿਓ, ਤਿੰਨ ਸੌ ਨੜਿਨਵੇਂ ਓਨਲੀ। ਵਾਧੂ ਮਾਲ ਪਿਆ, ਵਾਧੂ ਡਿਜ਼ਾਈਨਿੰਗਾਂ ਪਈਆਂ, ਇੱਕ ਤੇ ਇੱਕ ਵੈਰਾਈਟੀ ਪਈ ਆ, ਸਿਰਫ ਤਿੰਨ ਸੌ ਨੜਿਨਵੇਂ ਰੁਪਏ ਮਾ। ਆ ਲਓ, ਕਰੋ ਚੈੱਕ। ਆ ਲਓ, ਸਾਰਾ ਲਈ ਵੀਡੀਓ ਲੰਬੀ ਨਾ ਹੋ ਜਾਵੇ, ਤੁਹਾਨੂੰ ਥੋੜੀ ਥੋੜੀ ਆਈਟਮਾਂ ਦਿਖਾ ਰਹੇ ਆ। ਇਹ ਤੋਂ ਇਲਾਵਾ ਹਜ਼ਾਰਾਂ ਡਿਜ਼ਾਈਨ ਪਏ ਆ। ਪੰਜ ਦਿਨ ਦੀ ਸੇਲ ਲੱਗੀ ਹੈ। A K collection main ਬਾਜ਼ਾਰ KURALI, ਇੱਕੋ ਇੱਕ ਹੱਟੀ, ਬਾਣੀਆਂ ਦੀ ਹੱਟੀ, ਮੇਨ ਬਾਜ਼ਾਰ KURALI। ਆ ਜਾਓ ਉੱਪਰ ਚੱਲਦੇ, ਹੋਰ ਦਿਖਾਉਂਦਾ ਤੁਹਾਨੂੰ ਵੈਰਾਈਟੀ ਮੈਂ ਹਜੇ। ਆ ਲਓ, ਇਹ ਕੋਟ ਪੈਂਟ ਜਿਹੜੇ ਤੁਹਾਨੂੰ ਦਿਖਾਏ ਮੈਂ ਸੱਤ ਸੌ ਵਾਲੇ, ਸਾਰਾ ਮਾਲ ਲੱਗਿਆ ਵਾ। ਪੰਜ ਸੌ ਵਾਲੇ ਸੂਟ ਜਿੰਨੇ ਮਰਜ਼ੀ ਲੈ ਲਿਓ, ਠੀਕ ਹੈ ਜੀ। ਉਹ ਤੋਂ ਇਲਾਵਾ ਵਾਧੂ ਵੈਰਾਈਟੀ ਦੇ ਦੂੰਗਾ ਤੁਹਾਨੂੰ। ਆ ਲਓ, ਕਰੋ ਚੈੱਕ। ਕਹਿੰਦੇ ਬਾਸਕਟਾਂ ਚਾਹੀਦੀਆਂ ਵਿਆਹ ਸ਼ਾਦੀ ਵਾਸਤੇ, ਕਰੋ ਚੈੱਕ। ਚਾਰ ਜੇਬਾਂ ਵਾਲੀ ਬਾਸਕਟ ਹੈ, ਬਾਜ਼ਾਰ ਦਾ ਰੇਟ ਹੈਗਾ ਪੰਦਰਾਂ ਸੌ, ਸੋਲਾਂ ਸੌ, ਸਤਾਰਾਂ ਸੌ, ਪਰ ਏਕੇ ਕਲੈਕਸ਼ਨ ਨੇ ਕਿੰਨੇ ਦੀ ਦੇਣੀ? ਸਿਰਫ ਚਾਰ ਸੌ ਨੜਿਨਵੇਂ ਰੁਪਏ। ਪੰਜ ਦਿਨ ਦੀ ਸੇਲ ਲੱਗੀ ਹੈ, ਪੰਜ ਦਿਨ ਦੀ। ਰੰਗ ਕਰ ਲਓ ਚੈੱਕ। ਆ ਲਓ, ਜਿਹੜਾ ਮਰਜ਼ੀ ਕਲਰ ਲੈ ਲਿਓ, ਜਿਹੜਾ ਮਰਜ਼ੀ ਰੰਗ, ਜਿਹੜਾ ਮਰਜ਼ੀ ਡਿਜ਼ਾਈਨ, ਮਾਲ ਆਇਆ ਵਾ ਫੁੱਲ। ਆ ਲਓ, ਕਰੋ ਚੈੱਕ। ਬਲੈਕ, ਬਲੂ, ਸਾਰੇ ਰੰਗ ਮਿਲੂਗੇ ਸਿਰਫ ਚਾਰ ਸੌ ਨੜਿਨਵੇਂ ਰੁਪਏ ਚ। ਸਾਰੇ ਸਾਈਜ਼ ਮਿਲੂਗੇ, ਚੌਂਤੀ, ਛੱਤੀ, ਅਠੱਤੀ, ਚਾਲੀ, ਬਿਆਲੀ, ਚੁਤਾਲੀ, ਸਾਰੇ ਸਾਈਜ਼ ਮਿਲੂਗੇ। ਕਿੰਨੇ ਦਾ? ਸਿਰਫ ਚਾਰ ਸੌ ਨੜਿਨਵੇਂ, ਚਾਰ ਸੌ ਨੜਿਨਵੇਂ। ਇਸ ਤੋਂ ਇਲਾਵਾ ਆ ਲਓ, ਕੋਟ ਪੈਂਟਾਂ ਦੇ ਨਵੇਂ ਡਿਜ਼ਾਈਨ ਹੋਰ ਵੀ ਆ ਗਏ ਆ। ਕਹਿੰਦੇ ਕੋਟ ਪੈਂਟ ਫੈਂਸੀ ਚਾਹੀਦਾ ਮੇਰੇ ਭਰਾ ਨੂੰ, ਭੈਣ ਨੂੰ। ਆ ਲਓ, ਕਰੋ ਚੈੱਕ। ਬੁਆਏਜ਼ ਵੀ ਮਿਲ ਜੂਗੇ ਕੋਟ ਪੈਂਟ, ਗਰਲਿਸ਼ ਵੀ ਮਿਲ ਜੂਗੇ। ਹੈਂਡ ਵਰਕ ਦਾ ਕੰਮ ਹੋਇਆ ਵਾ ਸਾਰਾ। ਆ ਲਓ, ਕਰੋ ਚੈੱਕ। ਨਾਲ ਰਹੂਗੀ ਸ਼ਰਟਾਂ ਫਰੀ। ਡਿਜ਼ਾਈਨ ਮਿਲੂਗੇ ਇੱਕ ਤੋਂ ਇੱਕ, ਜਿਹੜਾ ਮਰਜ਼ੀ ਡਿਜ਼ਾਈਨ ਲੈ ਲਿਓ, ਜਿਹੜਾ ਮਰਜ਼ੀ। ਆ ਲਓ, ਡਬਲ ਪ੍ਰੈਸ ਦਾ ਚਾਹੀਦਾ, ਡਬਲ ਪ੍ਰੈਸ ਦਾ ਵੀ ਮਿਲੂਗਾ। ਕਰੋ ਚੈੱਕ ਡਿਜ਼ਾਈਨਿੰਗ, ਡਬਲ ਪ੍ਰੈਸ ਦਾ ਕੋਟ ਪੈਂਟ।
ਆ ਲੋ, ਕਹਿੰਦੇ ਚਾਰ ਜੇਬਾਂ ਵਾਲਾ ਚਾਹੀਦਾ, ਚਾਰ ਜੇਬਾਂ ਵਾਲਾ ਵੀ ਮਿਲੂਗਾ। ਕਹਿੰਦੇ ਬੈਲਟ ਵਾਲਾ ਚਾਹੀਦਾ, ਬੈਲਟ ਵਾਲਾ ਵੀ ਮਿਲੂਗਾ। ਕਰੋ ਚੈੱਕ ਡਿਜ਼ਾਈਨਿੰਗ, ਰੰਗ ਵਾਧੂ ਹੈ, ਡਿਜ਼ਾਈਨ ਵੀ ਵਾਧੂ ਹੈ। ਆ ਲੋ, ਕਹਿੰਦੇ ਜੋਧਪੁਰੀ ਚਾਹੀਦਾ, ਜੋਧਪੁਰੀ ਵੀ ਮਿਲੂਗਾ। ਕਰੋ ਚੈੱਕ ਡਿਜ਼ਾਈਨਿੰਗ ਜੋਧਪੁਰੀ ਦੀ। ਸਾਰੇ ਪਾਰਟੀ ਵੇਅਰ ਪੀਸ ਵੀ ਆ ਗਏ ਇਹਨਾਂ ਦੇ ਵਿੱਚ। ਪੰਜਾਹ ਪੰਜਾਹ ਰੰਗ, ਪੱਚੀ ਪੱਚੀ ਪੰਜਾਹ ਪੰਜਾਹ ਰੰਗ ਹੈ ਸਾਰਿਆਂ 'ਚ। ਆਣਾ ਪੈਣਾ ਕਿੱਥੇ? A K collection, main ਬਾਜ਼ਾਰ KURALI, ਇੱਕੋ ਇੱਕ ਹੱਟੀ, ਬਾਣੀਆਂ ਦੀ ਹੱਟੀ, ਮੇਨ ਬਾਜ਼ਾਰ KURALI. ਆ ਲੋ, ਕਹਿੰਦੇ ਬਾਜ ਵਾਲਾ ਚਾਹੀਦਾ, ਆ ਲੋ, ਜੋਧਪੁਰੀ ਦੇ ਵਿੱਚ ਪਲੇਨ ਆ ਗਿਆ। ਜੋਧਪੁਰੀ ਦੇ ਵਿੱਚ ਪਲੇਨ ਕੋਟ ਪੈਂਟ ਆ ਗਿਆ ਜੀ, ਚੱਕੋ ਜੀ। ਆ ਲੋ, ਜੋਧਪੁਰੀ ਦੇ ਵਿੱਚ ਹੈਂਡ ਵਰਕ ਆ ਗਿਆ ਜੀ, ਕਰੋ ਜੀ ਚੈੱਕ। ਇਹ ਤੋਂ ਇਲਾਵਾ ਆ ਦੇਖ ਲਓ, ਸਾਰਾ ਸਟਾਕ ਲੱਗਿਆ ਵਾ ਕੋਟ ਪੈਂਟ ਦਾ ਮਾਲ ਆ, ਜਿੰਨਾ ਮਰਜ਼ੀ ਮਾਲ ਲੈ ਜਿਓ। ਭਾਰੀ ਸੇਲ ਲੱਗ ਗਈ ਆ ਹਰ ਇੱਕ ਚੀਜ਼ ਦੀ। ਆਜੋ ਫਟਾਫਟ, ਇੱਕੋ ਇੱਕ ਹੱਟੀ, ਬਾਣੀਆਂ ਦੀ ਹੱਟੀ, ਮੇਨ ਬਾਜ਼ਾਰ KURALI, ਹੁਮ ਹਮਾ ਕੇ ਪਹੁੰਚੋ। ਆ ਲਓ, ਜਿੰਨੇ ਮਰਜ਼ੀ ਰੰਗ ਲੈ ਲਿਓ। ਪਿੱਛੇ ਤੇ ਦਿਖਾ ਦਿਓ ਇੱਕ ਵਾਰ ਜ਼ੂਮ ਮਾਰ ਕੇ ਧੀਮਾਨ ਸਾਹਿਬ ਸਾਰੀਆਂ ਭਰਾਵਾਂ ਨੂੰ, ਭੈਣਾਂ ਨੂੰ। ਬਲੇਜ਼ਰ ਲੈ ਲਿਓ, ਚਾਹੇ ਲੈ ਲਿਓ ਕੋਟ ਪੈਂਟ, ਹਰੇਕ ਆਈਟਮ ਤੇ ਲੱਗ ਗਈ ਹੈ ਸੇਲ। ਚੈੱਕ ਬਲੇਜ਼ਰਾਂ ਤੇ ਵੀ ਲੱਗ ਗਈ ਹੈ ਸੇਲ। ਆ ਲਓ, ਕਰੋ ਚੈੱਕ, ਟਵੀਡ ਦੇ ਵਿੱਚ ਚੈੱਕ ਬਲੇਜ਼ਰ। ਰੇਟਾਂ ਦੇ ਕਰਤੇ ਵੱਡੇ ਵੱਡੇ ਫਾਇਦੇ। ਆ ਲਓ, ਕਰੋ ਚੈੱਕ, ਡਿਜ਼ਾਈਨ ਬਹੁਤ ਦੇ ਦੂੰਗਾ, ਇੱਕ ਤੇ ਇੱਕ ਵੈਰਾਈਟੀ ਹੈ। ਆਣਾ ਪੈਣਾ ਕਿੱਥੇ? A K Collection, main ਬਾਜ਼ਾਰ KURALI, ਦੁਨੀਆ ਦੀ ਸਭ ਤੋਂ ਸਸਤੀ ਦੁਕਾਨ, ਬਾਣੀਆਂ ਦੀ ਦੁਕਾਨ, ਇੱਕੋ ਇੱਕ ਦੁਕਾਨ, A K Collection, main ਬਾਜ਼ਾਰ KURALI। ਫੋਨ ਨੰਬਰ ਕਰ ਲਓ ਨੋਟ, ਅਠਾਨਵੇਂ ਇੱਕ ਸੰਤਾਲੀ ਸਤਾਹਠ ਅੱਠ ਸੌ। ਆ ਲਓ ਜੀ, ਕਰੋ ਚੈੱਕ, ਗਲਾਸ ਔਰਗੰਜਾ ਦਾ ਸੂਟ ਹੈ। ਡਿਜ਼ਾਈਨਿੰਗ ਦੇਖੋ ਕਿੰਨੀ ਸੋਹਣੀ, ਪੱਲੇ ਦੇ ਕੰਮ ਹੈ, ਬਾਜੂ ਵੀ ਕੱਢੇ ਹੋਏ ਆ ਜੀ।
ਬਾਜੂ ਵੀ ਕੱਢੇ ਵਿੱਚ, ਪਹੁੰਚਿਆ ਤੇ ਵੀ ਕੰਮ ਹੈ ਜੀ ਇਹਦੇ।
ਹਾਂਜੀ ਹਾਂਜੀ, ਪਹੁੰਚਿਆਂ ਤੇ ਵੀ ਕੰਮ ਹੈ ਜੀ। ਆ ਦੇਖੋ ਪਹੁੰਚੇ। ਆ ਲਓ, ਦੁਪੱਟਾ ਕਰੋ ਚੈੱਕ, ਕਿੰਨਾ ਸੋਹਣਾ ਦੁਪੱਟਾ, ਔਰਗੰਜਾ, ਸੂਟ ਵੀ ਔਰਗੰਜਾ।
ਆ ਲਓ ਜੀ, ਦੁਪੱਟੇ ਦਾ ਕੱਪੜਾ ਦੱਸ ਦਿਓ ਇੱਕ ਵਾਰ ਕਿਹੜਾ ਇਹ। ਸੂਟ ਵੀ ਔਰਗੰਜਾ ਦੇ ਵਿੱਚ ਹੈ।
ਹਾਂਜੀ ਹਾਂਜੀ, ਕਲਰ ਵਾਧੂ ਮਿਲ ਜੂਗੇ, ਜਿੰਨੇ ਮਰਜ਼ੀ ਰੰਗ ਲੈ ਲਿਓ।
ਇਹ ਕਲਰ ਦਿਖਾ ਦਿਓ ਇਹਦੇ ਫਿਰ।
ਤਾਂ ਵੀਡੀਓ ਲੰਬੀ ਨਾ ਹੋ ਜਾਵੇ ਤਾਂ ਕਰਕੇ ਫਟਾਫਟ ਆਪਾਂ ਨਿਬੇੜਨੀ ਹੈ।
ਆਹ ਦਿਖਾ ਦਿਓ ਫਿਰ ਫਟਾਫਟ ਕਿੰਨੇ ਵੀ ਹੈਗੇ ਕਲਰ ਤੁਹਾਡੇ ਕੋਲ, ਸਾਰਿਆਂ ਦੇ ਬਾਜੂ ਪਹੁੰਚੇ।
ਆ ਲਓ, ਕ੍ਰਸ਼ ਦੇ ਉੱਤੇ ਕੱਪੜਾ, ਵੈਰਾਈਟੀ ਬਹੁਤ ਹੈ ਜੀ। ਆ ਲਓ, ਕਰੋ ਚੈੱਕ ਡਿਜ਼ਾਈਨਿੰਗ।
ਆਹ ਨਵਾਂ ਆਇਆ ਲੱਗਦਾ ਕੱਪੜਾ ਕੋਈ ਇਹ।
ਇਹ ਕ੍ਰਸ਼ ਕੱਪੜਾ ਜੀ, ਕ੍ਰਸ਼।
ਅੱਛਾ ਜੀ, ਬਾਜੂ ਹੈਗੀ ਇਹਦੀ?
ਹਾਂਜੀ ਹਾਂਜੀ, ਬਾਜੂ ਤੇ ਵੀ ਵਰਕ ਹੈ, ਪਹੁੰਚਿਆਂ ਤੇ ਵੀ ਵਰਕ ਹੈ।
ਕੰਮ ਬਹੁਤ ਸੋਹਣਾ ਹੋਇਆ ਬਾਜੂ ਦੇ।
ਆ ਲਓ, ਗਲਾ, ਪੱਲਾ, ਬਾਜੂ ਪਹੁੰਚੇ ਕੱਢੇ ਹੋਏ ਆ ਸਾਰੇ ਵੈਰਾਈਟੀ।
ਕੱਪੜੇ ਦਾ ਨਾਮ ਬੋਲੀ ਜਾਓ ਨਾਲ ਦੀ ਨਾਲ, ਇਹ ਵੀ ਕ੍ਰਸ਼ ਹੈ।
ਨਹੀਂ ਨਹੀਂ, ਇਹ ਬਰਬਰੀ ਹੈ ਜੀ, ਬਰਬਰੀ।
ਬਰਬਰੀ।
ਆ ਲਓ, ਆ ਕਰੋ ਚੈੱਕ, ਔਰਗੰਜਾ। ਬਾਜ਼ਾਰ ਦਾ ਰੇਟ ਹੈਗਾ ਪੱਚੀ ਸੌ ਛੱਬੀ ਸੌ ਰੁਪਏ। ਏਕੇ ਕਲੈਕਸ਼ਨ ਨੇ ਔਰਗੰਜੇ ਦਾ ਸੂਟ ਲਾ ਕੇ ਦੇਣਾ ਇੱਕ ਹਜ਼ਾਰ ਨੜਿਨਵੇਂ ਰੁਪਏ ਦਾ, ਇੱਕ ਹਜ਼ਾਰ ਨੜਿਨਵੇਂ ਰੁਪਏ ਸਿਰਫ।
ਕਿੰਨੇ ਦਾ? ਇੱਕ ਹਜ਼ਾਰ ਨੜਿਨਵੇਂ ਦਾ,
ਆ ਲਓ, ਕਰੋ ਚੈੱਕ। ਦੇਣਾ ਕਦ ਤੱਕ ਹੈ? ਸਿਰਫ ਦੀਵਾਲੀ ਤੱਕ।
ਸਿਰਫ ਦੀਵਾਲੀ ਤੱਕ। ਲਓ ਜੀ, ਆਫਰ ਲਾਤੀ ਦੀਵਾਲੀ ਦੀ।
ਆ ਲਓ, ਕਰੋ ਚੈੱਕ, ਗਲਾ, ਪੱਲਾ, ਬਾਜੂ ਵਰਕ।
ਆਹ ਲਓ ਜੀ, ਮੋਰਨੀ ਵਾਲਾ ਡਿਜ਼ਾਈਨ ਕਹਿੰਦੇ ਬਹੁਤ ਚੱਲਦਾ ਏ।
ਪੁੱਛੋ ਜੀ ਕੀ ਕਹਿੰਦੇ ਆ।
ਆ ਲੋ ਜੀ, ਕਰੇਬ ਦਾ ਕਰੋ ਚੈੱਕ, ਮਰਖਾਬਾਦੀ ਸੂਟ ਆ।
ਆ ਲਿਆਓ ਜੀ, ਫਰੰਟ ਹੈਵੀ ਸਾਰਾ, ਇਹਦੀ ਵੀ ਬਾਜੂ ਕੱਢੀ ਹੋਊਗੀ ਨਾਲ।
ਹਾਂਜੀ ਹਾਂਜੀ, ਕਰੇਬ ਕੱਪੜਾ ਇਹ, ਬਾਜੂ ਕੱਢੇ ਵੇ ਆ।
ਓਹੋ ਹੋ, ਇਹ ਕਰੇਬ ਹੈ ਜਾਂ ਨੈਚੁਰਲ ਕਰੇਬ ਹੈ ਇਹ?
ਨੈਚੁਰਲ ਕਰੇਬ ਵਧੀਆ ਵਾਲੀ, ਰੇਟ ਰਹੂਗਾ ਸਿਰਫ ਬਾਰਾਂ ਸੌ ਨੜਿਨਵੇਂ ਰੁਪਏ। ਆ ਲੋ ਕਰੋ ਚੈੱਕ,
ਬਾਰਾਂ ਸੌ ਨੜਿਨਵੇਂ। ਤੇ ਮਾਰਕੀਟ ਦਾ ਰੇਟ ਬੋਲ ਦਿਓ ਇੱਕ ਵਾਰ, ਕਿਆ ਰਹਿਣੇ ਦਾ?
ਪੱਚੀ ਸੌ ਛੱਬੀ ਸੌ ਰੁਪਏ ਬਾਜ਼ਾਰ ਦਾ ਰੇਟ ਹੈ। A K Collection ਦਾ ਰੇਟ ਕਿੰਨਾ? ਸਿਰਫ ਬਾਰਾਂ ਸੌ ਨੜਿਨਵੇਂ, ਬਾਰਾਂ ਸੌ ਨੜਿਨਵੇਂ।
ਸਿਰਫ ਬਾਰਾਂ ਸੌ ਨੜਿਨਵੇਂ। ਲਓ ਜੀ, ਕਰਤਾ ਪੱਚੀ ਛੱਬੀ ਸੌ ਵਾਲਾ ਸਿਰਫ ਬਾਰਾਂ ਸੌ ਨੜਿਨਵੇਂ।
ਆ ਲੋ ਜੀ, ਕੰਮ ਕਰੋ ਚੈੱਕ, ਕਿੰਨਾ ਸੋਹਣਾ ਕੰਮ ਹੈ, ਹੈਵੀ ਕੰਮ ਹੋਇਆ ਵਾ, ਗਰਲਿਸ਼ ਲੁੱਕ, ਬੁਟੀਕ ਸਟਾਈਲ ਪੀਸ।
ਆ ਲਓ ਜੀ, ਸਾਰਾ ਬਰੀਕੀ ਕੰਮ ਹੈ, ਹੈਂਡ ਦਾ ਕੰਮ ਹੈ, ਵਿੱਚੇ ਮਸ਼ੀਨੀ ਕੰਮ, ਸਾਰਾ ਥ੍ਰੈਡ ਦਾ ਕੰਮ। ਲਓ ਜੀ, ਮਿਕਸ ਕੰਮ ਵਿੱਚੇ ਸਾਰਾ।
ਆ ਲੋ, ਬੋਟਮ ਤੇ ਵੀ ਵਰਕ ਆ।
ਲਓ ਜੀ, ਬੋਟਮ ਤੇ ਵੀ ਆ ਗਿਆ ਵਰਕ ਤੇ ਦੁਪੱਟਾ ਵੀ ਇਹਦਾ ਗੋਟਾ ਪੱਤੀ ਤੇ ਹੈ।
ਹਾਂਜੀ ਹਾਂਜੀ, ਰੇਟ ਕਿੰਨਾ? ਸਿਰਫ ਇੱਕ ਹਜ਼ਾਰ ਨੜਿਨਵੇਂ ਰੁਪਏ।
ਸਿਰਫ ਇੱਕ ਹਜ਼ਾਰ ਨੜਿਨਵੇਂ। ਇਹਦਾ ਵੀ ਇੱਕ ਵਾਰ ਮਾਰਕੀਟ ਦਾ ਰੇਟ ਬੋਲ ਦਿਓ, ਕਿਆ ਰਹਿਣੇ ਵਾਲਾ?
ਹਾਂਜੀ ਹਾਂਜੀ, ਰੇਟ ਹੈਗਾ ਚੌਵੀ ਸੌ ਪੱਚੀ ਸੌ ਰੁਪਏ ਬਾਜ਼ਾਰ ਦਾ, A K Collection ਨੇ ਦੇਣਾ ਇੱਕ ਹਜ਼ਾਰ ਨੜਿਨਵੇਂ ਰੁਪਏ ਦਾ।
ਸਿਰਫ ਇੱਕ ਸੌ ਇੱਕ ਹਜ਼ਾਰ ਨੜਿਨਵੇਂ।
ਆ ਲੋ, ਅਗਲਾ ਡਿਜ਼ਾਈਨ ਕਰੋ ਚੈੱਕ, ਗਲਾ ਏ, ਪੱਲਾ ਏ, ਬਾਜੂ ਹੈ, ਪੌਂਚੇ ਹੈ, ਬਾਹਾਂ ਏ। ਆ ਲੋ, ਲਾਈਨਿੰਗ ਨਾਲ ਫ੍ਰੀ ਹੈ। ਰੇਟ ਕਿੰਨਾ?
ਅੱਛਾ ਜੀ, ਇਹਦੇ ਨਾਲ ਲਾਈਨਿੰਗ ਵੀ ਫ੍ਰੀ ਹੈ।
ਇਹਦੇ ਨਾਲ ਲਾਈਨਿੰਗ ਵੀ ਫ੍ਰੀ ਹੈ। ਰੇਟ ਕਿੰਨਾ? ਸਿਰਫ ਤੇਰਾਂ ਸੌ ਨੜਿਨਵੇਂ ਰੁਪਏ, ਤੇਰਾਂ ਸੌ ਨੜਿਨਵੇਂ।
ਕਿੰਨਾ? ਸਿਰਫ ਤੇਰਾਂ ਸੌ ਨੜਿਨਵੇਂ। ਇਹ ਵੀ ਮਾਰਕੀਟ ਦੇ ਵਿੱਚ ਬੱਤੀ ਸੌ ਕੁਛ ਐਦਾਂ ਰੇਟ ਸੁਣਿਆ ਮੈਂ ਇਹਦਾ ਪਹਿਲਾਂ।
ਹਾਂਜੀ ਹਾਂਜੀ, ਇਹੀ ਰੇਟ ਆ। ਲੋਕਾਂ ਨੇ ਵਾਈਟ ਸਲਵਾਰ ਵਾਲਾ ਸੂਟ ਲੈਣਾ ਭੈਣਾਂ ਨੇ, ਕਰੋ ਚੈੱਕ ਡਿਜ਼ਾਈਨਿੰਗ, ਕੰਮ ਦੇਖੋ ਕਿੰਨਾ ਸੋਹਣਾ, ਵਾਈਟ ਸਲਵਾਰ ਰਹੂਗੀ, ਪੌਂਚੇ ਰਹੋਗੇ ਵਰਕ।
ਲਓ ਜੀ, ਮੈਚਿੰਗ ਦੇ ਵਿੱਚ ਵਾਈਟ ਸਲਵਾਰ ਹੈ ਇਹਦੀ ਤੇ ਪਹੁੰਚਿਆ ਤੇ ਵੀ ਵਰਕ।
ਰੇਟ ਕਿੰਨਾ? ਸਿਰਫ ਅੱਠ ਸੌ ਨੜਿਨਵੇਂ ਰੁਪਏ ਦਾ ਸੂਟ।
ਇੱਕ ਵਾਰ ਦੁਪੱਟਾ ਚੈੱਕ ਕਰਾ ਦਿਓ ਇਹਦਾ।
ਦੁਪੱਟੇ ਤੇ ਸੀਕੁਐਂਸ ਦਾ ਕੰਮ ਹੋਇਆ ਵਾ, ਦੁਪੱਟੇ ਤੇ ਬਹੁਤ ਹੀ ਸੋਹਣਾ ਕੰਮ ਹੋਇਆ ਵਾ।
ਆ ਲਓ ਜੀ, ਦੁਪੱਟਾ ਵੀ ਹੈਵੀ ਕਹਿੰਦੇ ਨਾਲ।
ਆ ਲੋ ਕਰੋ ਚੈੱਕ, ਰੇਟ ਕਿੰਨਾ? ਸਿਰਫ ਅੱਠ ਸੌ ਨੜਿਨਵੇਂ ਰੁਪਏ।
ਸਿਰਫ ਅੱਠ ਸੌ ਨੜਿਨਵੇਂ।
ਆ ਲੋ ਕਰੋ ਚੈੱਕ ਅਗਲਾ ਡਿਜ਼ਾਈਨ। ਇਹ ਸਾਰੇ ਸਿੰਗਲ ਸਿੰਗਲ ਸੂਟ ਦਿਖਾ ਰਿਹਾ ਮੈਂ ਤੁਹਾਨੂੰ।
ਆ ਦਿਖਾਓ ਜੀ ਗੋਟਾ ਪੱਤੀ ਦੇ ਕੰਮ। ਇਹ ਸਾਰੇ ਸਿੰਗਲ ਸਿੰਗਲ ਕਲਰ ਨਹੀਂ ਹੋਣੇ ਇਹਨਾਂ ਦੇ ਵਿੱਚ?
ਨਹੀਂ ਨਹੀਂ ਨਹੀਂ, ਕਲਰ ਸਾਰਿਆਂ ਮੈਂ ਵੀਡੀਓ ਲੰਬੀ ਨਾ ਹੋ ਜਾਵੇ ਇਸ ਕਰਕੇ ਇੱਕ ਇੱਕ ਸੈਂਪਲ ਦਿਖਾ ਰਿਹਾ ਤੁਹਾਨੂੰ ਮੈਂ।
ਠੀਕ ਹੈ ਠੀਕ ਹੈ ਠੀਕ ਹੈ, ਦਿਖਾ ਦਿਓ ਦਿਖਾ ਦਿਓ। ਚਾਰ ਚਾਰ ਕਲਰ ਮਿਲ ਜਾਣੇ ਤੁਹਾਨੂੰ ਇਹਨਾਂ ਵਿੱਚ।
ਆ ਲੋ, ਗੋਟਾ ਪੱਤੀ ਦਾ ਸੂਟ ਹੈ, ਡਿਜ਼ਾਈਨਿੰਗ ਕਰ ਲਓ ਚੈੱਕ, ਰੰਗ ਦਊਂਗਾ ਚਾਰ।
ਆ ਲਓ ਜੀ,
ਆ ਲੋ, ਦੁਪੱਟਾ ਦਊਂਗਾ ਪਿਓਰ ਚਨੂਨ ਦਾ।
ਇਹ ਕਿਆ ਰੇਟ ਕਰਤਾ ਜੀ ਆਪਾਂ?
ਕੋਈ ਬਾਈ ਸੌ ਨਹੀਂ, ਕੋਈ ਪੈਂਤੀ ਸੌ ਨਹੀਂ, ਸਿਰਫ ਕਿੰਨੇ ਦਾ ਦੇਣਾ? ਤੇਰਾਂ ਸੌ ਨੜਿਨਵੇਂ ਰੁਪਏ ਦਾ।
ਸਿਰਫ ਤੇਰਾਂ ਸੌ ਨੜਿਨਵੇਂ ਦਾ।
ਆ ਲੋ, ਗਲਾਸ ਚ ਲੈ ਜਿਓ ਜਿੰਨੇ ਮਰਜ਼ੀ ਡਿਜ਼ਾਈਨ ਗਲਾਸ ਦੇ ਵਿੱਚ।
ਆ ਲਓ ਜੀ, ਫੁੱਲ ਹੈਵੀ ਪੱਲੇ ਤੇ ਕੰਮ ਹੋਇਆ ਵਾ।
ਬਾਜ਼ਾਰ ਦਾ ਰੇਟ ਹੈਗਾ ਪੈਂਤੀ ਸੌ ਛੱਤੀ ਸੌ ਰੁਪਏ, A K Collection ਨੇ ਦੇਣਾ ਉੱਨੀ ਸੌ ਨੜਿਨਵੇਂ ਰੁਪਏ ਦਾ।
ਇਹ ਵੀ ਉੱਨੀ ਸੌ ਨੜਿਨਵੇਂ ਦਾ।
ਹਾਂਜੀ ਹਾਂਜੀ, ਸਿਰਫ ਉੱਨੀ ਸੌ ਨੜਿਨਵੇਂ ਰੁਪਏ ਦਾ।
ਲਓ ਜੀ, ਮਾਰਕੀਟ ਦੇ ਵਿੱਚ ਕਹਿੰਦੇ ਦੁਪੱਟਾ ਲੈ ਲੰਘ ਜਾਓ, ਛੇ ਸਾਢੇ ਛੇ ਸੌ ਦਾ ਦੁਪੱਟਾ ਹੀ ਹੈ ਨਾਲ।
ਕਰੋ ਚੈੱਕ। ਆ ਲੋ ਕਰੋ ਚੈੱਕ, ਮੋਰਨੀ ਵਾਲਾ ਸੂਟ, ਗਲਾ ਪੱਲਾ ਬਾਜੂ ਵਰਕ, ਪੌਂਚੇ ਕੱਢੇ ਹੋਏ ਆ, ਸਲਵਾਰ ਤੇ ਵੀ ਕੰਮ, ਦੁਪੱਟਾ ਕੰਟਰਾਸਟ, ਰੇਟਾਂ ਦੇ ਕਰਤੇ ਵੱਡੇ ਵੱਡੇ ਫਾਇਦੇ।
ਲਓ ਜੀ, ਇਹਦਾ ਬਹੁਤ ਸੋਹਣਾ ਕੰਮ ਹੋਇਆ। ਲਓ ਜੀ, ਸਲਵਾਰ ਤੇ ਹੀ ਵਰਕ ਕਹਿੰਦੇ ਮੋਰਨੀ ਛਪੀ ਹੈ ਜੀ।
ਆ ਲੋ ਕਹਿੰਦੇ ਬਰਬਰੀ ਦਾ ਸੂਟ ਲੈਣਾ, ਕਿੱਥੇ ਲੈਣਾ? A K Collection, main ਬਾਜ਼ਾਰ KURALI.
A K Collection KURALI. ਆ ਲਓ ਜੀ, ਕਰਾਓ ਬਰਬਰੀ ਦਾ ਚੈੱਕ, ਇਹਦਾ ਤਾਂ ਕੰਮੇ ਬਹੁਤ ਸੋਹਣਾ ਹੋਇਆ ਸਾਰਾ।
ਆ ਲੋ ਜੀ ਕਰੋ ਚੈੱਕ ਡਿਜ਼ਾਈਨਿੰਗ, ਬਰਬਰੀ ਦਾ ਸੂਟ, ਬਰਬਰੀ ਦਾ ਦੁਪੱਟਾ। ਆ ਲੋ ਕਰੋ ਚੈੱਕ।
ਅੱਛਾ, ਦੁਪੱਟਾ ਵੀ ਬਰਬਰੀ ਦਾ ਰਹਿਣਾ ਇਹਦੇ ਨਾਲ।
ਹਾਂਜੀ ਹਾਂਜੀ, ਰੇਟ ਕਿੰਨਾ?
ਆਹ ਦਿਖਾ ਦਿਓ ਤੁਸੀਂ, ਅਲੱਗ-ਅਲੱਗ ਜਿਹੇ ਆਰਟੀਕਲ ਦਿਖਾ ਦਿਓ, ਕਹਿੰਦੇ ਵੀਡੀਓ ਲੰਬੀ ਨਹੀਂ ਕਰਨੀ ਆਪਾਂ ਜ਼ਿਆਦਾ।
ਆ ਲੋ ਜੀ, ਲੰਬੀ ਨਹੀਂ ਹੋਣ ਦਿੰਦਾ। ਚੱਕੋ ਡਿਜ਼ਾਈਨਿੰਗ, ਆ ਕਰੋ ਚੈੱਕ। ਰੇਟ ਕਿੰਨਾ?
ਇਹਦਾ ਕੱਪੜਾ ਦੱਸ ਦਿਓ ਕਿਆ ਫਿਰ, ਇਹਦਾ ਵੀ ਨਾਲ ਦੀ ਨਾਲ ਕੱਪੜਾ ਦੱਸੀ ਜੋ ਮੇਰੀ ਕਸਟਮਰ ਭੈਣਾਂ ਨੂੰ।
ਰੇਟ ਹੈਗਾ ਬਚਿੱਤਰਾ ਸ਼ਿਮਰ, ਬਚਿੱਤਰਾ ਸ਼ਿਮਰ ਕੱਪੜਾ ਇਹ। ਰੇਟ ਕਿੰਨਾ? ਸਿਰਫ ਸਿਰਫ ਪੰਦਰਾਂ ਸੌ।
ਸਿਰਫ ਕਿੰਨਾ ਲਾ ਦੂੰਗੇ ਤੁਸੀਂ? ਪੰਦਰਾਂ ਸੌ, ਅਠਾਰਾਂ ਸੌ, ਦੋ ਹਜ਼ਾਰ।
ਪੰਦਰਾਂ ਸੌ ਤਾਂ ਬਾਜ਼ਾਰ ਦਾ ਰੇਟ ਹੈ, ਸਾਡਾ ਰੇਟ ਹੈਗਾ ਪੰਜ ਸੌ ਨੜਿਨਵੇਂ ਰੁਪਏ।
ਓਹੋ, ਜਮੇ ਇੱਕ ਮੈਂ ਕਹਿੰਦਾ ਲੋ ਕਰਤਾ ਜੀ ਰੇਟ ਜਮੇ ਪੰਜ ਸੌ ਨੜਿਨਵੇਂ,
ਆ ਲੋ ਕਰੋ ਚੈੱਕ ਡਿਜ਼ਾਈਨ, ਪੰਜ ਸੌ ਨੜਿਨਵੇਂ ਰੁਪਏ ਜੀ, ਸਿਰਫ ਪੰਜ ਸੌ ਨੜਿਨਵੇਂ ਰੁਪਏ।
ਸਿਰਫ ਪੰਜ ਸੌ ਨੜਿਨਵੇਂ।
ਕੱਲੀ ਕਮੀਜ਼ ਹੈ ਤੇ ਦੁਪੱਟਾ ਵੀ ਹੈਗਾ ਨਾਲ।
ਉਹ ਦੁਪੱਟਾ ਵੀ ਨਾਲ ਹੈ ਜੀ, ਸਲਵਾਰ ਵੀ ਨਾਲ ਹੈ ਜੀ।
ਦੁਪੱਟਾ ਦਵਾਂਗੇ ਜੀ, ਦੁਪੱਟੇ ਬਿਨਾ ਕਾਹਦਾ ਸੂਟ ਹੈ, ਦੁਪੱਟਾ ਵੀ ਨਾਲ ਹੈ।
ਆ ਲੋ ਜੀ, ਗੋਲਡਨ ਕ੍ਰਸ਼ ਕੱਪੜਾ ਏ, ਬਾਜ਼ਾਰ ਮਾ ਕਹਿੰਦੇ ਕੱਪੜਾ ਨਹੀਂ ਹੈਗਾ ਇਹ ਵਾਲਾ, ਏਕੇ ਵਾਲਾ ਕੋ ਕੱਪੜਾ ਆ ਗਿਆ ਨਵਾਂ। ਕਰੋ ਚੈੱਕ ਡਿਜ਼ਾਈਨਿੰਗ।
ਇਹਦਾ ਤਾਂ ਰੇਟ ਬਹੁਤ ਜ਼ਿਆਦਾ ਹੋਣਾ ਜੀ ਫਿਰ।
ਉਹ ਨਹੀਂ ਨਹੀਂ, ਰੇਟ ਕਰਦੇ ਆ ਏਕੇ ਵਾਲੇ ਨੇ ਬਹੁਤ ਹੀ ਸਸਤਾ। ਪਹਿਲਾਂ ਸੂਟ ਦਿਖਾਓ, ਰੇਟ ਦੀ ਗੱਲ ਤਾਂ ਏਕੇ ਵਾਲੇ ਬਾਅਦ ਵਾ ਕਰਦੇ ਆ।
ਵਾਹ ਜੀ ਵਾਹ, ਸਟੇਟ ਕੰਮ ਹੈ, ਪੱਲੇ ਤੇ ਕੰਮ ਹੈ, ਕਹਿੰਦੇ ਬਾਜੂ ਤੇ ਕਰਾ ਦਿਓ ਜੀ ਨਿੱਕਾ ਇੱਕ ਵਾਰ ਬਾਜੂ ਵੀ ਕੱਢੀ ਵੀ ਨਾਲ।
ਆ ਲੋ ਦੁਪੱਟਾ ਵੀ ਕਰੋ ਫਿਰ ਚੈੱਕ, ਕਿੰਨਾ ਸੋਹਣਾ ਦੁਪੱਟਾ ਹੋਇਆ ਵਾ।
ਲਓ ਜੀ, ਦੁਪੱਟਾ ਵੀ ਸਿੰਪਲ ਨਹੀਂ ਹੈਗਾ, ਦੁਪੱਟੇ ਤੇ ਵੀ ਕੰਮ ਹੋਇਆ ਹੋਇਆ ਹੈ। ਇਹਦਾ ਰੇਟ ਬੋਲ ਦਿਓ ਇੱਕ ਵਾਰ, ਕਿਆ ਰਹਿਣੇ ਵਾਲਾ ਹੈ?
ਆ ਲੋ, ਮੈਂ ਕਿਹਾ ਰੇਟ ਵੀ ਦੱਸ ਦਿੰਦਾ ਜੀ, ਰੇਟ ਵੀ ਦੱਸ ਦਿੰਦਾ, ਅਸੀਂ ਕਿਹੜਾ ਭੱਜੇ ਜਾ ਰਹੇ ਆ। ਆ ਲੋ ਕਰੋ ਚੈੱਕ।
ਨਹੀਂ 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 ਜੀ, ਕਹਿੰਦੇ ਇੱਕ ਹੀ ਵਾਲਾ ਦੇ ਰੇਟ ਹੀ ਬੜੇ ਲੋ ਆ, ਕਹਿੰਦੇ ਜਮੇ ਸਸਤੇ ਕਰਕੇ ਦਿੰਦੇ ਸੂਟ।
ਪਹਿਲਾਂ ਰੰਗ ਕੋਈ ਪੈਂਤੀ ਸੌ ਨਹੀਂ, ਕੋਈ ਚਾਰ ਹਜ਼ਾਰ ਨਹੀਂ, ਦੇਣਾ ਕਿੰਨੇ ਦਾ? ਸਿਰਫ ਉੱਨੀ ਸੌ ਨੜਿਨਵੇਂ ਰੁਪਏ ਦਾ।
ਕਿੰਨੇ ਦਾ? ਉੱਨੀ ਸੌ ਨੜਿਨਵੇਂ ਦਾ। ਲੋ ਜੀ, ਬਹੁਤ ਸੋਹਣਾ ਸੂਟ ਆ ਗਿਆ, ਕਹਿੰਦੇ ਉੱਨੀ ਸੌ ਨੜਿਨਵੇਂ ਦੇ ਵਿੱਚ ਬਾਜੂ ਵੀ ਕੱਢੀ ਵੀ, ਦੁਪੱਟਾ ਵੀ ਹੈਵੀ ਹੈ ਨਾਲ।
ਆ ਲੋ ਜੀ, ਬਰਬਰੀ ਦਾ ਸੂਟ।
ਆਹ ਦਿਖਾਓ ਜੀ ਲੈਸਾਂ ਵਾਲਾ, ਕਹਿੰਦੇ ਬਰਬਰੀ ਦੇ ਵਿੱਚ,
ਆ ਲੋ ਜੀ, ਦੀਵਾਲੀ ਤੱਕ ਧਮਾਕਾ ਸੇਲ ਲੱਗ ਗਈ ਬਰਬਰੀ ਦੇ ਸੂਟਾਂ ਦੀ ਵੀ। ਆ ਲੋ ਜੀ, ਕਰੋ ਚੈੱਕ ਡਿਜ਼ਾਈਨਿੰਗਾਂ।
ਕਹਿੰਦੇ ਬਰਬਰੀ ਦਾ ਰੇਟ ਹੀ ਬਹੁਤ ਚੱਲ ਰਿਹਾ ਜੀ। ਏਕੇ ਵਾਲਿਆਂ ਨੇ ਕਿੰਨੇ ਦਾ ਦੇ ਦੇਣਾ ਇਹ?
ਆ ਲੋ, ਪਹਿਲਾਂ ਡਿਜ਼ਾਈਨਿੰਗਾਂ ਦੇਖੀ ਜਾਓ, ਡਿਜ਼ਾਈਨਿੰਗਾਂ।
ਪਹਿਲਾਂ ਡਿਜ਼ਾਈਨਿੰਗ ਹੀ ਦਿਖਾ ਦਿਓ ਤੁਸੀਂ, ਪ੍ਰਿੰਟ ਲਾਈਨਿੰਗ ਜੋ ਵੀ ਪਿਆ ਤੁਹਾਡੇ ਕੋਲ ਸਾਰੇ ਖੋਲ ਦਿਓ ਹੁਣ।
ਆ ਲੋ ਜੀ, ਕਰੋ ਚੈੱਕ ਡਿਜ਼ਾਈਨਿੰਗ।
ਆਹ ਲਓ ਜੀ, ਬਰਬਰੀ ਦੇ ਵਿੱਚ ਹੈਂਡ ਦਾ ਕੰਮ,
ਲੋਕੀ ਲਾਂਦੇ ਪੁਰਾਣੇ ਮਾਲ ਦੀ ਸੇਲ ਆ, ਏਕੇ ਵਾਲੇ ਲਾਂਦੇ ਨਵੇਂ ਮਾਲ ਦੀ ਸੇਲ ਆ, ਜਿਹੜਾ ਹੁੰਦਾ ਸੈੱਟ ਵਾਈਜ਼ ਮਾਲ।
ਨਵੇਂ ਮਾਲ ਦੀ ਸੇਲ। ਲਓ ਜੀ, ਨਵੇਂ ਮਾਲ ਦੀ ਸੇਲ ਦਾ ਮੈਂ ਪਹਿਲੀ ਵਾਰ ਸੁਣ ਰਿਹਾ, ਕਹਿੰਦੇ ਕੋਈ ਕੋਈ ਉਹ ਲਾਂਦਾ ਇਹ।
ਬਹੁਤ ਹੈ ਸੂਟ, ਬਹੁਤ ਹੈ, ਬਹੁਤ ਹੈ ਸੂਟ। ਕੀ ਹੋਰ ਦਿਖਾ ਦਵਾਂ?
ਉਹ ਨਹੀਂ ਨਹੀਂ, ਦਿਖਾਓ ਹਲੇ ਦਿਖਾਓ, ਕਹਿੰਦੇ ਦੀਵਾਲੀ ਆ ਰਹੀ ਹੈ, ਅੱਗੇ ਅੱਗੇ ਬਾਅਦ ਸੂਟ ਦਿਖਾ ਦਿਓ ਤੁਸੀਂ, ਬੇਸ਼ੱਕ ਇੱਕ ਇੱਕ ਖੋਲ ਦਿਓ।
ਆ ਲੋ ਫਿਰ ਹੋਰ ਦੇਖੋ, ਗਲਾਸ ਦਾ ਸੂਟ ਹੈ, ਗਲਾਸ ਦਾ ਸੂਟ ਹੈ, ਗਲਾ ਪੱਲਾ ਬਾਜੂ ਪਹੁੰਚੇ ਵਰਕ।
ਆ ਲਓ ਜੀ,
ਪਹਿਲਾਂ ਵਿਕਿਆ ਅਠਾਈ ਸੌ, ਪਹਿਲਾਂ ਵਿਕਿਆ ਪੈਂਤੀ ਸੌ, ਅੱਜ ਅੱਜ ਦਾ ਰੇਟ ਉੱਨੀ ਸੌ ਨੜਿਨਵੇਂ ਰੁਪਏ।
ਤੁਸੀਂ ਹੁਣ ਦਾ ਰੇਟ ਦੱਸੋ, ਹੁਣ ਦਾ
ਅੱਜ ਤੋਂ ਲੈ ਕੇ ਇੱਕੀ ਤਰੀਕ ਤੱਕ ਦੀ ਧਮਾਕਾ ਸੇਲ ਹੈ।
ਅੱਜ ਤੋਂ ਲੈ ਕੇ ਇੱਕੀ ਤਰੀਕ ਤੱਕ
ਹਾਂਜੀ ਹਾਂਜੀ, ਗਲਾਸ ਦਾ ਵੀ ਜਿਹੜਾ ਮਰਜ਼ੀ ਸੂਟ ਲੈ ਲਿਓ ਉੱਨੀ ਸੌ ਨੜਿਨਵੇਂ ਰੁਪਏ ਦਾ।
ਸਿਰਫ ਉੱਨੀ ਸੌ ਨੜਿਨਵੇਂ ਦਾ। ਲਓ ਜੀ, ਕੰਮ ਬੜਾ ਸੋਹਣਾ ਹੋਇਆ ਵਾ, ਇਹਦੇ ਵਿੱਚ ਵੀ ਸਾਰਾ ਹੈਂਡ ਦਾ ਹੀ ਕੰਮ ਹੈ।
ਆ ਲੋ ਬਰਬਰੀ ਦਾ ਸੂਟ ਆ ਵੀ ਸ਼ੇਪ ਦੇ ਵਿੱਚ ਚੌਦਾਂ ਸੌ ਨੜਿਨਵੇਂ ਰੁਪਏ ਦਾ।
ਸਿਰਫ ਚੌਦਾਂ ਸੌ ਨੜਿਨਵੇਂ। ਮਾਰਕੀਟ ਦੀ ਰੇਂਜ ਦੱਸ ਦਿਓ ਇੱਕ ਵਾਰ ਕਿਆ ਰਹਿਣੇ ਵਾਲੀ ਇਹਦੀ।
ਮਾਰਕੀਟ ਦਾ ਰੇਟ ਹੈਗਾ ਪੈਂਤੀ ਸੌ ਰੁਪਏ। ਆ ਲੋ
ਤੇ ਏਕੇ ਵਾਲਿਆਂ ਨੇ ਕਿੰਨਾ ਦੇਣਾ? ਚੌਦਾਂ ਸੌ, ਸਿਰਫ ਚੌਦਾਂ ਸੌ ਨੜਿਨਵੇਂ ਦਾ।
ਨੜਿਨਵੇਂ। ਆ ਲੋ, ਅੱਗੇ ਵੀ ਵਰਕ ਹੈ ਸੂਟ ਦੇ, ਪਿੱਛੇ ਵੀ ਵਰਕ ਹੈ। ਕਰੋ ਚੈੱਕ ਡਿਜ਼ਾਈਨਿੰਗ।
ਆਹ ਦਿਖਾਓ ਜੀ, ਕਹਿੰਦੇ ਕਲਰਫੁਲ ਜੀ ਆਈਟਮ ਆਈ ਡਬਲ ਸ਼ੇਡ ਦੇ ਵਿੱਚ ਸੂਟ।
ਆ ਲੋ, ਬਾਜ਼ਾਰ ਦਾ ਰੇਟ ਹੈਗਾ ਪੈਂਤੀ ਸੌ ਰੁਪਏ, ਬਾਜ਼ਾਰ ਦਾ ਰੇਟ ਹੈਗਾ ਪੈਂਤੀ ਸੌ ਰੁਪਏ। A K Collection ਨੇ ਕਿੰਨੇ ਦਾ ਦੇਣਾ?
ਕਿੰਨੇ ਦੇਣਾ ਇਹ?
ਸਿਰਫ ਉੱਨੀ ਸੌ ਨੜਿਨਵੇਂ ਰੁਪਏ।
ਸਿਰਫ ਉੱਨੀ ਸੌ ਨੜਿਨਵੇਂ। ਕਹਿੰਦੇ ਪੈਂਤੀ ਸੌ ਵਾਲਾ ਵੀ ਕਰਤਾ ਉੱਨੀ ਸੌ ਨੜਿਨਵੇਂ ਦਾ, ਉਹ ਵੀ ਡਬਲ ਸ਼ੇਡ ਦੇ ਵਿੱਚ, ਕਹਿੰਦੇ ਔਰਗੰਜਾ ਨਾਲ ਦੁਪੱਟਾ ਨਾਲ।
ਜੀ ਡਿਜ਼ਾਈਨਿੰਗ ਦਿਖਾਓ, ਕਹਿੰਦੇ ਫਰੰਟ ਹੈਵੀ ਦੇ ਵਿੱਚ ਦਿਖਾਓ ਕੋਈ।
ਆ ਲੋ ਕਰੋ ਚੈੱਕ, ਕੋਈ ਸੂਟ ਹੈਗਾ ਬਾਈ ਸੌ ਵਾਲਾ, ਕੋਈ ਹੈਗਾ ਪੱਚੀ ਸੌ ਵਾਲਾ। ਰੇਟਾਂ ਦਾ ਕਰਕੇ ਦਊਂਗਾ ਰੇਟਾਂ ਦਾ ਕਰਕੇ ਦਊਂਗਾ ਫਾਇਦਾ ਸਿਰਫ ਨੌ ਸੌ ਨੜਿਨਵੇਂ ਰੁਪਏ ਦਾ।
ਅੱਛਾ ਜੀ, ਕੋਈ ਬਾਈ ਸੌ, ਕੋਈ ਪੱਚੀ ਸੌ, ਸਿਰਫ ਨੌ ਸੌ ਨੜਿਨਵੇਂ ਦੇ ਵਿੱਚ। ਕਹਿੰਦੇ A K Collection ਨੇ ਕਰਦੇ ਸੂਟ ਸਿਰਫ ਨੌ ਸੌ ਨੜਿਨਵੇਂ ਦੇ ਵਿੱਚ।
ਆ ਲੋ ਕਰੋ ਚੈੱਕ, ਇੱਕੀ ਤਰੀਕ ਤੱਕ ਲੱਗੀ ਸੇਲ, ਸਿਰਫ ਨੌ ਸੌ ਨੜਿਨਵੇਂ ਰੁਪਏ।
ਲਓ ਜੀ, ਜਿਹੜਾ ਮਰਜ਼ੀ ਚੱਕ ਲਓ, ਜਿਹੜਾ ਮਰਜ਼ੀ ਕਲਰ ਚੱਕ ਲਓ, ਜਿਹੜਾ ਮਰਜ਼ੀ ਕੰਮ ਹੋਇਆ ਸੂਟ ਦਾ ਚੱਕ ਲਓ, ਸਿਰਫ ਨੌ ਸੌ ਨੜਿਨਵੇਂ।
ਆ ਲੋ ਸਿਰਫ ਨੌ ਸੌ ਨੜਿਨਵੇਂ, ਨੌ ਸੌ ਨੜਿਨਵੇਂ।
ਕੋਈ ਤੁਹਾਡੇ ਤੋਂ ਇੱਕੀ ਸੌ ਨਹੀਂ ਲੈਣਾ, ਬਾਈ ਸੌ ਨਹੀਂ ਲੈਣਾ, ਪੱਚੀ ਸੌ ਨਹੀਂ ਲੈਣਾ, ਸਿਰਫ ਨੌ ਸੌ ਨੜਿਨਵੇਂ ਲੈਣਾ, ਜਿਹੜਾ ਮਰਜ਼ੀ ਲੈ ਜਾਓ ਕਲਰ।
ਆ ਲੋ ਜੀ, ਕਰੀ ਜਾ ਕੁਝ।
ਲਓ ਜੀ, ਇਹ ਵੀ ਨੌ ਸੌ ਨੜਿਨਵੇਂ, ਥ੍ਰੈਡ ਦਾ ਕੰਮ ਹੈ।
ਆ ਲੋ ਜੀ, ਇਹ ਵੀ ਨੌ ਸੌ ਨੜਿਨਵੇਂ ਰੁਪਏ, ਕਰੀ ਜਾਓ ਜੀ।
ਪਹੁੰਚੇ ਪਹੁੰਚੇ ਦਿਖਾ ਦਿਓ ਇਹਨਾਂ ਦੇ, ਪਹੁੰਚੇ ਪਹੁੰਚੇ ਕੱਢੇ ਵੇ ਕਿਸੇ ਦੇ।
ਆ ਲੋ ਕਰੋ ਤੇ ਸਭ ਦੇ ਪੌਂਚੇ ਕੱਢੇ ਹੋਏ ਆ, ਬਾਹਾਂ ਕੱਢੀਆਂ ਹੋਈਆਂ।
ਲਓ ਜੀ, ਕਹਿੰਦੇ ਬਾਜੀ ਵੀ ਕੱਢੀ ਵੀ ਸਾਰਿਆਂ ਦੀ, ਪਹੁੰਚੇ ਵੀ ਕੱਢੇ ਵੇ, ਸਿਰਫ ਨੌ ਸੌ ਨੜਿਨਵੇਂ ਦੇ ਵਿੱਚ।
ਆ ਲੋ ਕਰੋ ਚੈੱਕ। ਆ ਲੋ ਜੀ, ਕਰੋ ਚੈੱਕ। ਬਾ ਬਹੁਤ ਆ ਹੁਣ, ਇਹਦੇ ਵਿੱਚ ਜਿੰਨੇ ਮਰਜ਼ੀ ਸੂਟ ਲੈ ਲਿਓ, ਹਜ਼ਾਰਾਂ ਦੇ ਸੂਟ ਦੇ ਦੂੰਗਾ।
ਜਿੰਨੇ ਮਰਜ਼ੀ ਐ ਨਾ ਕਰਿਓ ਕਿਤੇ ਚਾਰ ਕੇ ਸੂਟ ਦਿਖਾ ਕੇ ਕਹਦੇ ਬਹੁਤ ਹੈ।
ਉਹ ਨਹੀਂ ਨਹੀਂ, ਲੈ ਫਿਰ ਹੁਣ ਸਟਾਕ ਗਿਰਦਾ ਦੇਖੋ, ਆਜੋ ਅੱਗੇ ਆਜੋ, ਫਿਰ ਐ ਨਹੀਂ ਹੋਊਗਾ ਹੁਣ।
ਸਟੋਕ ਗਿਰਦਾ ਦਿਖਾਓ ਮੈਨੂੰ, ਸਟੋਕ ਲੱਗਿਆ ਦਿਖਾ।
ਆਜੋ, ਸੂਟ ਸਾਰੇ ਨੌ ਸੌ ਨੜਿਨਵੇਂ ਵਾਲੇ ਗਿਰੂਗੇ। ਆ ਲੋ ਕਰੇ ਚੈੱਕ, ਨੌ ਸੌ ਨੜਿਨਵੇਂ, ਨੌ ਸੌ ਨੜਿਨਵੇਂ, ਨੌ ਸੌ ਨੜਿਨਵੇਂ, ਨੌ ਸੌ ਨੜਿਨਵੇਂ।
ਆ ਲਓ ਜੀ, ਚੱਕ ਲਓ, ਕਹਿੰਦੇ ਵਾਧੂ ਸਟੋਕ ਆ ਗਿਆ, ਨੌ ਸੌ ਨੜਿਨਵੇਂ, ਬਾਰੀਆਂ ਭਰੀਆਂ ਪਈਆਂ।
ਆ ਲੋ ਕਰੋ ਚੈੱਕ, ਨੌ ਸੌ ਨੜਿਨਵੇਂ, ਨੌ ਸੌ ਨੜਿਨਵੇਂ, ਨੌ ਸੌ ਨੜਿਨਵੇਂ, ਨੌ ਸੌ ਨੜਿਨਵੇਂ, ਨੌ ਸੌ ਨੜਿਨਵੇਂ।
ਉਹ ਦੇਖ ਲਓ, ਐਵੇਂ ਨਾ ਪੈਂਤੀ ਪੈਂਤੀ ਸੌ ਵਾਲੇ ਸਿਰ ਦੇ ਵਿੱਚ ਨੌ ਸੌ ਨੜਿਨਵੇਂ।
ਕਰ ਲਿਓ ਚੈੱਕ, ਜਿੰਨਾ ਮਰਜ਼ੀ ਸਟਾਕ ਲੈ ਲਿਓ, ਜਿਹੜਾ ਮਰਜ਼ੀ ਡਿਜ਼ਾਈਨ ਲੈ ਲਿਓ, ਜਿਹੜਾ ਮਰਜ਼ੀ ਡਿਜ਼ਾਈਨ ਇੱਕੋ ਇੱਕ ਰੇਟ ਲਾ ਕੇ ਦਊਂਗਾ, ਸਿਰਫ ਨੌ ਸੌ ਨੜਿਨਵੇਂ ਰੁਪਏ।
ਲਓ ਜੀ, ਕਹਿੰਦੇ ਕਰਤਾ ਸਾਰੇ ਨੌ ਸੌ ਨੜਿਨਵੇਂ, ਕੋਈ ਪੱਚੀ ਸੌ ਨਹੀਂ, ਛੱਬੀ ਸੌ ਨਹੀਂ, ਅਠਾਈ ਸੌ ਨਹੀਂ, ਸਿਰਫ ਨੌ ਸੌ ਨੜਿਨਵੇਂ।
ਆ ਲੋ ਡਿਜ਼ਾਈਨਿੰਗਾਂ ਕਰੀਏ ਚੈੱਕ।
ਆ ਲਓ ਜੀ, ਕਹਿੰਦੇ ਗਲ ਪੱਲੇ ਦਾ ਕੰਮ ਹੈ, ਸਿਰਫ ਨੌ ਸੌ ਨੜਿਨਵੇਂ, ਥ੍ਰੈਡ ਦਾ ਕੰਮ ਹੋਇਆ ਵਾ ਵਿੱਚ।
ਆ ਲੋ ਗਲਾ, ਪੱਲਾ, ਬਾਜੂ, ਪੌਂਚੇ ਸਾਰਾ ਕੱਢਿਆ ਹੋਇਆ ਸਿਸਟਮ ਹੈ ਜੀ।
ਉਹ ਮੈਂ ਕਿਹਾ ਕੱਪੜਾ ਬੋਲਦੇ ਜੀ, ਕੱਪੜਾ ਕਿਤੇ ਲੋਕਲ ਨਾ ਦਿਖਾਈਏ ਕੁਝ।
ਦੁਪੱਟੇ, ਉਹ ਮੈਂ ਕਿਹਾ ਕੱਪੜੇ ਦੀ ਦਸ ਸਾਲ ਦੀ ਗਾਰੰਟੀ ਹੈ, ਖਰਾਬ ਹੋ ਗਿਆ ਉਰੇ ਚੱਕ ਲਿਆਇਓ, ਟੈਨਸ਼ਨ ਨਾ ਲਓ।
ਲਓ ਜੀ, ਕਹਿੰਦੇ ਨੌ ਸੌ ਨੜਿਨਵੇਂ ਦੇ ਵਿੱਚ ਦਸ ਸਾਲ ਦੀ ਗਾਰੰਟੀ ਆ। ਦਿਖਾ ਦਿਓ ਜੀ ਕੋਈ ਫਰੰਟ ਹੈਵੀ ਪੱਲੇ ਤੇ ਕੋਈ।
ਆ ਲੋ ਕੱਪੜਾ ਹੈਗਾ ਚੋਕਲੇਟ, ਕਰੋ ਚੈੱਕ ਡਿਜ਼ਾਈਨਿੰਗ, ਕੰਮ ਦੇਖੋ ਕਿੰਨਾ ਸੋਹਣਾ ਹੋਇਆ ਵਾ।
ਲਓ ਜੀ, ਕਹਿੰਦੇ ਮਾਰਕੀਟ ਵਿੱਚ ਹੋਈ ਵੀ ਚੋਕਲੇਟ ਚੋਕਲੇਟ।
ਆ ਲੋ
ਆ ਲਓ ਜੀ, ਕਰਤਾ ਨੌ ਸੌ ਨੜਿਨਵੇਂ ਦੇ ਵਿੱਚ ਚੋਕਲੇਟ ਵੀ।
ਕਰੋ ਚੈੱਕ। ਹੁਣ ਬਸ ਬਹੁਤ ਹੈ ਕਿ ਹੋਰ ਆਣ ਨਵਾਂ ਹਜੇ।
ਉਹ ਬਾਰੀਆਂ ਤੇ ਦਿਖਾ ਦਿਓ, ਲੱਗਿਆ ਮਾਲੇ ਦਿਖਾ ਦਿਓ।
ਆ ਲੋ, ਆ ਦੇਖ ਲਓ, ਬਹੁਤ ਲੱਗੀ ਵੀ ਵੈਰਾਈਟੀ। ਆਣਾ ਕਿੱਥੇ ਆ? A K collection, main ਬਾਜ਼ਾਰ KURALI.
collection main ਬਾਜ਼ਾਰ KURALI,
ਪੰਜ ਦਿਨ ਦੀ ਲੱਗੀ ਧਮਾਕਾ ਸੇਲ। ਇਸ ਤੋਂ ਬਾਅਦ ਆ ਲੋ, ਹੁਣ ਤੁਸੀਂ ਦਿਖਾਓ ਬੱਚਿਆਂ ਦੇ ਕੁੜਤੇ ਪਜਾਮੇ।
ਸਿਰਫ ਪੰਜ ਦਿਨ ਦੀ। ਲਓ ਜੀ, ਬੱਚਿਆਂ ਦੇ ਦਿਖਾ ਦਿੰਦੇ ਕੁੜਤੇ ਪਜਾਮੇ।
ਲੋ ਜੀ ਕਰੋ ਚੈੱਕ ਡਿਜ਼ਾਈਨਿੰਗ ਆ। ਆ ਲੋ ਕਰੋ ਚੈੱਕ ਕੁੜਤੇ ਪਜਾਮੇ, ਕਹਿੰਦੇ ਬਾਸਕਟਾਂ ਵਾਲੇ ਚਾਹੀਦੇ ਆ।
ਲਓ ਜੀ, ਕਹਿੰਦੇ ਬਾਸਕੀਟਾਂ ਵਾਲੇ ਆਹ ਦਿਖਾ ਦਿਓ ਇੱਕ ਸੈੱਟ।
A K Collection ਇੱਕ ਇਹੋ ਜਿਹੀ ਦੁਕਾਨ ਹੈ ਜਿੱਥੇ ਕੱਪੜੇ ਦੇ ਨਾਲ ਨਾਲ ਰੈਡੀਮੇਡ ਵੀ ਸਾਰਾ ਕੁਝ ਮਿਲੂਗਾ ਇੱਕੋ ਇੱਕ।
ਤੇ ਲਓ ਜੀ, ਚਾਹੇ ਕਹਿੰਦੇ ਬੱਚਿਆਂ ਦੇ ਲੈ ਲਓ, ਚਾਹੇ ਲੈ ਲਓ ਬੜਿਆਂ ਦੇ।
ਆ ਲੋ ਕਰੋ ਚੈੱਕ, ਕਹਿੰਦੇ ਚਾਹੇ ਲੈ ਲਓ ਸ਼ੇਰਵਾਨੀਆਂ, ਚਾਹੇ ਲੈ ਲਓ ਕੋਟ ਪੈਂਟ, ਸਾਰੀ ਵੈਰਾਈਟੀ ਮਿਲੂਗੀ।
ਲਓ ਜੀ, ਸਾਰੀ ਵੈਰਾਈਟੀ ਤੁਹਾਨੂੰ ਇੱਕੇ ਛੱਤ ਤੇ ਥੱਲੇ।
ਆ ਲੋ ਕਰੋ ਚੈੱਕ, ਇੱਕ ਤੇ ਇੱਕ ਵੈਰਾਈਟੀਆਂ ਮਿਲੂਗੀਆਂ, ਇੱਕ ਤੇ ਇੱਕ ਡਿਜ਼ਾਈਨਿੰਗਾਂ ਮਿਲੂਗੀਆਂ। ਅਗਲੇ ਅਗਲੇ ਡਿਜ਼ਾਈਨ ਕੱਢੀ ਜਾਓ ਨਾਲ ਦੀ ਨਾਲ।
ਲਓ ਜੀ, ਦਿਖਾਈ ਜੋ ਤੁਸੀਂ ਅਲੱਗ ਅਲੱਗ ਆਈਟਮਾਂ ਲਓ।
ਸਾਈਜ਼ ਮਿਲੂਗਾ ਸੋਲਾਂ, ਅਠਾਰਾਂ, ਵੀਹ, ਬਾਈ, ਚੌਵੀ, ਛੱਬੀ, ਅਠਾਈ, ਤੀਹ, ਬੱਤੀ। ਇੱਕ ਤੇ ਇੱਕ ਵੈਰਾਈਟੀ, ਇੱਕ ਤੇ ਇੱਕ ਡਿਜ਼ਾਈਨਿੰਗ ਆ। ਆਹ ਕਿੰਨੀ ਸੋਹਣੀ ਸ਼ੇਰਵਾਨੀ ਹੈ, ਕਰੋ ਚੈੱਕ। ਆ ਲੋ ਨਾਲ ਮਾਲਾ ਹੈਗੀ ਹੈ ਫ੍ਰੀ। ਆ ਲੋ ਜੀ ਕਰੋ ਚੈੱਕ ਡਿਜ਼ਾਈਨਿੰਗ ਆ।
ਆ ਲੋ ਕੁੜਤੇ ਪਜਾਮੇ ਉੱਤੇ ਬਾਸਕਟਾਂ ਕਹਿੰਦੇ ਪਾਣੇ ਆ, ਪੰਜਾਬੀਆਂ ਦੀ ਸ਼ਾਨ। ਆ ਲੋ ਕਰੋ ਚੈੱਕ, ਵੈਰਾਈਟੀ ਹੈਗੀ ਬਹੁਤ।
ਲਓ ਜੀ,
ਆ ਲੋ ਕਹਿੰਦੇ ਸੇਮ ਬੜਿਆਂ ਨਾਲ ਦੇ ਮਾਡਲਾਂ ਨਾਲ ਦੇ ਪੀਸ ਪਾਣੇ ਨਿਆਣਿਆਂ ਨੇ, ਮੇਰੇ ਬੱਚਿਆਂ ਨੇ।
ਲੋ ਜੀ, ਲਿਆਏ ਬੱਚਿਆਂ ਵਿੱਚ ਵੀ ਕਹਿੰਦੇ ਬੜਿਆਂ ਵਾਲਾ ਮਾਡਲ।
ਆ ਲੋ ਬਹੁਤ ਹੈ, ਹੋਰ ਚੱਲਾਂ ਹਜੇ।
ਉਹ ਦਿਖਾ ਦਿਓ, ਦਿਖਾ ਦਿਓ, ਵੈਰਾਈਟੀ ਦਿਖਾ ਦਿਓ ਤੁਸੀਂ ਬਸ। ਆਹ ਲਓ ਜੀ, ਕਹਿੰਦੇ ਬਾਸਕਟ ਵਾਲਾ ਕੁੜਤਾ।
ਆ ਲੋ ਫਿਰ ਹੋਰ ਆਉਂਗੀ ਹੁਣ ਵੈਰਾਈਟੀ। ਲੋ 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 ਹੋਰ ਆਉਂਗੀ ਵੈਰਾਈਟੀ ਦਾ ਕੋਈ ਕਮੀ ਨਹੀਂ। ਆ ਲੋ ਸਾਈਜ਼ ਮਿਲੂਗਾ ਵੀਹ ਬਾਈ ਚੌਵੀ ਛੱਬੀ ਅਠਾਈ ਤੀਹ ਬੱਤੀ। ਆ ਲੋ ਸ਼ਰਟ ਹੋਊਗੀ ਨਾਲ ਪੈਂਟ।
ਲਓ ਜੀ, ਕਰ ਲਓ ਪੈਂਟ ਸ਼ਰਟ ਚੈੱਕ ਬੱਚਿਆਂ ਦੀ ਸੈੱਟ ਪੂਰਾ।
ਆ ਲੋ ਸ਼ਰਟ ਹੋਊਗੀ ਨਾਲ ਹੋਊਗੀ ਪੈਂਟ। ਸਾਈਜ਼ ਮਿਲੂਗਾ ਵੀਹ ਬਾਈ ਚੌਵੀ ਛੱਬੀ ਅਠਾਈ ਤੀਹ ਬੱਤੀ। ਆ ਲੋ ਕਰੋ ਚੈੱਕ ਡਿਜ਼ਾਈਨਿੰਗ। ਆ ਲੋ ਕਰੋ ਚੈੱਕ ਲੋ ਜੀ, ਕਰੋ ਚੈੱਕ।
ਨਹੀਂ, ਇਹਨਾਂ ਦੇ ਵਿੱਚ ਵੀ ਰਹਿਣੀ ਵਾਲੀ ਕੋਈ ਆਫਰ ਉਫਰ ਜਾਂ ਬੱਚਿਆਂ ਦਾ ਵੀ ਕਰੋ ਮਾਣਾ ਆਦਰ ਵੀ।
ਮੈਂ ਕਿਹਾ ਸਾਰਿਆਂ 'ਚ ਆਫਰਾਂ ਲਾ ਕੇ ਦਊਂਗਾ ਸਾਰੇ। ਮੈਂ ਕਿਹਾ ਪੂਰੇ ਮਾਣ ਆਦਰ ਹੋਣਗੇ ਜੀ, ਇੱਕ ਤੇ ਇੱਕ ਵੈਰਾਈਟੀ ਮਿਲੂਗੀ। ਆਜੋ ਫਟਾਫਟ A K collection main ਬਾਜ਼ਾਰ KURALI.
ਲਓ ਜੀ, ਕਹਿੰਦੇ ਆਜੋ, ਬੱਚਿਆਂ ਦੇ ਵੀ ਆ ਗਏ ਸੈੱਟ ਪੂਰੇ ਪ੍ਰੋਪਰ।
ਆ ਲੋ ਜੀ ਕੁੜੀਆਂ ਦੇ ਵੀ ਦਿਖਾ ਦਵਾਂ, ਕਰੋ ਚੈੱਕ।
ਉਹ ਦਿਖਾ ਦਿਓ, ਦਿਖਾ ਦਿਓ, ਕੁੜੀਆਂ ਦੇ ਵੀ ਖੋਲ ਦਿਓ ਸੈੱਟ ਜੋ ਵੀ ਹੈਗੇ।
ਫੋਨ ਨੰਬਰ ਕਰ ਲਓ ਨੋਟ ਅਠਾਨਵੇਂ ਇੱਕ ਸੰਤਾਲੀ ਸਤਾਹਠ ਅੱਠ ਸੌ। ਵੈਸੇ ਤਾਂ ਫੋਨ ਚੱਕਣ ਦਾ ਟਾਈਮ ਹੈ ਨਹੀਂ ਹੁਣ, ਥੋੜਾ ਜਿਹਾ ਰਸ਼ ਹੈਗਾ ਬਹੁਤ ਜ਼ਿਆਦਾ। ਆਪੇ ਆਜੋ ਫਟਾਫਟ A K collection main ਬਾਜ਼ਾਰ KURALI, ਇੱਕੋ ਇੱਕ ਹੱਟੀ, ਬਾਣੀਆਂ ਦੀ ਹੱਟੀ, ਮੇਨ ਬਾਜ਼ਾਰ KURALI.
ਬੋਲ ਦੋ, ਬੋਲ ਦੋ, ਨੰਬਰ ਬੋਲ ਦੋ ਇੱਕ ਵਾਰ ਫੇਰ ਵੀ।
ਅਠਾਨਵੇਂ ਇੱਕ ਸੰਤਾਲੀ ਸਤਾਹਠ ਅੱਠ ਸੌ, A K collection main ਬਾਜ਼ਾਰ KURALI. ਆ ਲੋ ਕਰੋ ਚੈੱਕ, ਪਾਰਟੀ ਵੇਅਰ ਸੂਟਾਂ ਦੀ ਡਿਜ਼ਾਈਨਿੰਗ ਆ, ਮਾਲ ਆਇਆ ਵਾ ਬੰਬਾ, ਵੈਰਾਈਟੀ ਹੈਗੀ ਫੁੱਲ। ਚਾਹੇ ਲੈ ਲਓ ਬੱਚਿਆਂ ਦਾ, ਚਾਹੇ ਲੈ ਲਓ ਜੈਂਟਸ ਦਾ, ਚਾਹੇ ਲੈ ਲਓ ਲੇਡੀਜ਼ ਦਾ।
ਲਓ ਚਾਹੇ ਲੈ ਲਓ ਲੇਡੀਜ਼ ਦਾ, ਲੇਕਿਨ ਤਕਰੀਬਨ ਸਾਰੇ ਸਮਾਨ ਮਿਲ ਜਾਣਾ ਤੁਹਾਨੂੰ।
ਐ ਜੀ ਕੋਈ ਆਈਟਮ ਨਹੀਂ ਜਿਹੜੀ ਕੱਪੜੇ ਦੇ ਰਿਗਾਰਡਿੰਗ ਨਹੀਂ ਮਿਲੂਗੀ। A K collection main ਬਾਜ਼ਾਰ KURALI, ਇੱਕੋ ਇੱਕ ਹੱਟੀ, ਬਾਣੀਆਂ ਦੀ ਹੱਟੀ।
ਪਾਣੇ ਦੀ ਹੱਟੀ।
ਆ ਲੋ ਇੱਕ ਆ ਚੱਕ ਦੋ, ਮਿੰਨੀ ਮੀ ਦਾ ਕਿਹੜਾ ਮਾਲ ਹੈ ਇਹ ਵੀ ਦਿਖਾ ਦਈਏ। ਆ ਲੋ, ਆ ਲੋ ਜੀ,
ਆ ਲਓ ਜੀ, ਕਹਿੰਦੇ ਆ ਦਿਖਾਓ ਕੋਈ ਗਰਮ ਜਿਹਾ ਸੈੱਟ, ਕਹਿੰਦੇ ਮਾਰਕੀਟ ਦੇ ਵਿੱਚ ਉਤਰੇ ਹੀ ਮਾਲ ਹਲੇ।
ਆ ਲੋ ਗਰਮ ਸੈੱਟ ਹੈ, ਨਾਲ ਹੈਗੀ ਲੈਗੀਆਂ, ਵੈਰਾਈਟੀ ਮਿਲੂਗੀ ਸਾਰੀ। ਆ ਲੋ ਧੀਮਾਨ ਸਾਹਿਬ, ਮਾਲ ਹੁਣ ਉਹਨੂੰ ਦਿਖਾਤਾ ਸਾਰਾ ਆਪਾਂ ਨੇ, ਬੱਚਿਆਂ ਦਾ ਵੀ ਦਿਖਾਤਾ, ਜੈਂਟਸ।
ਇਸ ਤੋਂ ਇਲਾਵਾ ਮਾਲ ਹੋਰ ਵੀ ਹੈਗਾ।
ਮੈਂ ਕਿਹਾ ਇਸ ਤੋਂ ਇਲਾਵਾ ਹਰ ਇੱਕ ਆਈਟਮ ਤੇ ਸੇਲ ਲਾ ਕੇ ਦਊਂਗਾ, ਪੰਜ ਦਿਨ ਦੀ ਸੇਲ, ਕੋਈ ਕਮਾਈ ਨਹੀਂ ਕਰੂੰਗਾ, ਸਿਰਫ ਸੇਵਾ ਕਰੂੰਗਾ ਰੱਬ ਵਰਗੇ ਗਾਹਕਾਂ ਦੀ ਪੰਜ ਦਿਨ।
ਮ- ਤੁਸੀਂ ਸੇਲ ਦੱਸੋ, ਐਦਾਂ ਦੱਸੋ ਵੀ ਮਾਰਕੀਟ ਨਾਲੋਂ ਅੱਧਾ ਮੁੱਲ ਹੋਊਗਾ ਜਾਂ ਨਹੀਂ ਹੋਊਗਾ?
ਮੈਂ ਕਿਹਾ ਮਾਰਕੀਟ ਨਾਲੋਂ ਰੇਟ ਦਊਂਗਾ ਬਹੁਤ ਹੀ ਘੱਟ ਰੀਜ਼ਨੇਬਲ ਰੇਟ। ਇੱਕੋ ਇੱਕ ਹੱਟੀ, ਬਾਣੀਆਂ ਦੀ ਹੱਟੀ, A K collection main ਬਾਜ਼ਾਰ KURALI. ਪੰਜ ਦਿਨ ਦਾ ਲੱਗੀ ਸੇਲ, ਦੀਵਾਲੀ ਤੇ ਇੱਕੀ ਤਰੀਕ ਤੱਕ ਦੀ, ਦੀਵਾਲੀ ਤੇ ਅਗਲੇ ਦਿਨ ਤੱਕ ਦੀ ਸੇਲ ਲੱਗੀ ਹੈ ਇੱਕੀ ਤਰੀਕ ਤੱਕ ਦੀ। ਸੋਲਾਂ, ਸਤਾਰਾਂ, ਅਠਾਰਾਂ, ਉੱਨੀ, ਵੀਹ, ਇੱਕੀ, ਪੰਜ ਦਿਨ ਦੀ ਸੇਲ ਹੈ। ਹੁਮ ਹਮਾ ਕੇ ਪਹੁੰਚੋ A K collection main ਬਾਜ਼ਾਰ KURALI.
ਇਹ ਕਲੈਕਸ਼ਨ ਮੇਨ ਬਾਜ਼ਾਰ KURALI,
ਫੋਨ ਨੰਬਰ ਕਰ ਲਓ ਨੋਟ ਅਠਾਨਵੇਂ ਇੱਕ ਸੰਤਾਲੀ ਸਤਾਹਠ ਅੱਠ ਸੌ। ਵੱਡੇ ਵੱਡੇ ਫਾਇਦੇ ਕਰਤੇ, ਚਾਹੇ ਲੈ ਲਓ ਨਿਆਣਿਆਂ ਦੇ ਕੱਪੜੇ, ਚਾਹੇ ਲੈ ਲਓ ਬੜਿਆਂ ਦੇ, ਚਾਹੇ ਲੈ ਲਓ ਲੇਡੀਜ਼ ਦੇ, ਚਾਹੇ ਲੈ ਲਓ ਜੈਂਟਸ ਦੇ। ਆਣਾ ਕਿੱਥੇ ਪੈਣਾ ਜੀ?
A K collection main ਬਾਜ਼ਾਰ KURALI, ਤੇ ਤੁਸੀਂ ਮੇਰਾ ਮਾਨ।
ਮੈਂ ਤੁਹਾਡਾ ਏਕੇ, ਤੁਸੀਂ ਮੇਰੀ ਮੇਰਾ ਮਾਣ।